Aam Aadmi Party ਦੇ ਅੰਦਰ ਸਭ ਕੁਝ ਠੀਕ ਨਹੀਂ ਹੈ। ਉਧਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਆਪਣਾ ਸਟੈਂਡ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਆਪਣੇ ਸਟੈਂਡ ਤੇ ਜਿਹੜੇ ਪਹਿਲਾਂ ਤੇ ਸੀ, ਉਸੇ ਤੇ ਅੱਜ ਵੀ ਕਾਇਮ ਨੇ ਔਰ ਉਹ ਕਿਸ ਤਰੀਕੇ ਦੇ ਨਾਲ Bhagwant Maan ਨੂੰ ਝਟਕਾ ਦੇ ਗਏ, ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਉਧਰ Aam Aadmi Party ਦਾ ਇੱਕ ਹੋਰ MLA ਜਿਹੜਾ ਉਹ ਦੌੜ ਗਿਆ ਆਪਣੀ ਕਹੀ ਗੱਲ ਤੋਂ ਔਰ ਕਹਿੰਦੇ ਕਿ Bhagwant Maan ਨੇ ਉਹਨੂੰ ਫੋਨ ਕੀਤਾ ਸੀ ਔਰ ਫੋਨ ਕਰਕੇ ਕੀ ਕਿਹਾ ਜਿਹਦੇ ਕਰਕੇ ਉਹ ਆਪਣੀ ਗੱਲ ਤੋਂ ਫਿਰ ਗਿਆ, ਆਪਣੀ ਗੱਲ ਤੋਂ ਭੱਜ ਗਿਆ। ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਅਜੇ ਗੁਪਤਾ ਜਿਹਨੇ ਬਹੁਤ ਸਾਰੇ ਸਵਾਲ ਚੱਕੇ ਸੀ, ਹੁਣ ਉਹ ਬਿਆਨਬਾਜ਼ੀ ਕੁਝ ਹੋਰ ਕਰਨ ਲੱਗ ਗਿਆ। ਉਧਰ RSS ਕਹਿੰਦੇ ਕਿ Narendra Modi ਹੁਣਾਂ ਤੋਂ ਖਾਸੀ ਨਾਰਾਜ਼ ਹੈ ਔਰ ਉਹਨਾਂ ਦੇ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹ ਸਿੱਧੇ ਤੌਰ ਤੇ ਹੁਣ ਬਿਆਨਬਾਜ਼ੀਆਂ ਤੇ ਆ ਗਿਆ। ਹਾਲਾਂਕਿ ਚਰਚਾ ਸੀ ਕਿ RSS ਜਿਹੜੀ ਹੈ ਉਹ ਇਸ ਵਾਰ ਮੋਦੀ ਦੀ ਜਗ੍ਹਾ ਤੇ ਕੁਝ ਹੋਰ ਆਗੂਆਂ ਤੇ ਦਾਅ ਖੇਡਣਾ ਚਾਹੁੰਦੀ ਸੀ, ਪਰ ਮੋਦੀ ਹੋਰਾਂ ਨੇ ਪੈਂਤੜੇ ਇਹੋ ਜਿਹੇ ਖੇਡ ਤੇ ਕਿ ਉਹ ਤੀਜੀ ਵਾਰ ਬਣ ਗਏ। ਕੀ ਤੀਜੀ ਵਾਰ ਮੋਦੀ ਸਾਹਿਬ RSS ਦੀ ਖਿਲਾਫਤ ਦੇ ਬਾਵਜੂਦ ਟਿਕੇ ਰਹਿਣਗੇ? ਉਧਰ ਕੱਲ ਅਜੀਤ ਪਵਾਰ ਧੜੇ ਦੇ ਵੱਲੋਂ ਬਗਾਵਤ ਕਰਨ ਤੋਂ ਬਾਅਦ ਜਾਂ ਕਹਿ ਲਓ ਕਿ ਨਾਰਾਜ਼ਗੀ ਤੋਂ ਬਾਅਦ ਹੁਣ ਸ਼ਿਵ ਸੈਨਾ ਧੜੇ ਦੀ ਵੀ ਜਿਹੜੀ ਆ ਉਹ ਨਾਰਾਜ਼ਗੀ ਜੱਗ ਜ਼ਾਹਿਰ ਹੋ ਗਈ ਹੈ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਮੋਦੀ ਸਰਕਾਰ ਕਿੰਨਾ ਕੁ ਸਮਾਂ ਚੱਲ ਸਕੇਗੀ ਜਾਂ ਕੀ ਕੁਝ ਹੋਏਗਾ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਜਿਹੜੀ ਆ ਕਰਾਂਗੇ। ਖਬਰਾਂ ਕੁਝ ਹੋਰ ਵੀ ਨੇ ਜਿਨ੍ਹਾਂ ਤੇ ਅਸੀਂ ਗੱਲਬਾਤ ਕਰਨੀ ਹੈ, ਜਿਵੇਂ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਜਿਹੜਾ ਉਹ ਅਸਤੀਫਾ ਮੰਗ ਲਿਆ ਗਿਆ, ਕਿਉਂ ਮੰਗਿਆ ਗਿਆ ਔਰ ਕੀ ਸੁਖਬੀਰ ਸਿੰਘ ਬਾਦਲ ਇਸ ਤਰੀਕੇ ਦੇ ਨਾਲ ਅਸਤੀਫਾ ਦੇ ਦੇਣਗੇ? ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਜਿਹੜੀ ਆ ਉਹ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਦੇ ਵਿੱਚ ਹੀ ਮੈਂ ਪ੍ਰੋਗਰਾਮ ਦੇ ਵਿੱਚ ਇਹੀ ਖਬਰ ਲਵਾਂਗਾ ਕਿ Aam Aadmi Party ਦੀ ਪੰਜਾਬ ਦੇ ਵਿੱਚ ਹੋਈ ਹਾਰ ਤੋਂ ਬਾਅਦ Bhagwant Maan ਜਿਹੜੇ ਆ ਉਹ ਮੰਥਨ ਦੇ ਵਿੱਚ ਲੱਗੇ ਹੋਏ ਸੀਗੇ ਔਰ ਵੱਖ-ਵੱਖ ਹਲਕਿਆਂ ਦੇ ਉਮੀਦਵਾਰਾਂ ਨੂੰ, ਉੱਥੋਂ ਦੇ ਉਹਨਾਂ ਹਲਕਿਆਂ ਦੇ ਵਿੱਚ ਪੈਂਦੇ MLA ਮੰਤਰੀਆਂ ਨੂੰ ਸੱਦ-ਸੱਦ ਕੇ ਹਾਰਾਂ ਤੇ ਜਿਹੜਾ ਉਹ ਮੰਥਨ ਕਰ ਰਹੇ ਸੀਗੇ। ਤੇ ਜਦੋਂ ਵਾਰੀ ਕਹਿੰਦੇ ਅੰਮ੍ਰਿਤਸਰ ਦੀ ਆਈ ਹੈ, ਉਸ ਸਮੇਂ ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਦੀ ਉਸ ਮੀਟਿੰਗ ਦੇ ਵਿੱਚ ਪਹੁੰਚੇ ਨਹੀਂ। ਹਾਲਾਂਕਿ ਪਹੁੰਚੇ ਨਿੱਜਰ ਵੀ ਨਹੀਂ। ਨਿੱਜਰ ਜਿਹੜੇ ਉਹ ਕਹਿੰਦੇ ਕਿ ਕੈਨੇਡਾ ਗਏ ਹੋਏ ਆ, ਇਸ ਕਰਕੇ ਨਹੀਂ ਪਹੁੰਚੇ। ਔਰ ਦੂਜੇ ਪਾਸੇ ਅਜੇ ਗੁਪਤਾ ਦੀ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਮੈਂ ਉਹਦੇ ਨਾਲ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ, ਉਹ ਕਹਿੰਦੇ ਮੈਂ ਬੰਬੇ ਹੈਗਾ, ਮੈਂ ਆਪਣੀ ਵਾਈਫ ਦੇ ਇਲਾਜ ਲਈ ਆਇਆ, ਤਾਂ ਸ਼ਾਇਦ ਉਹ ਇਸੇ ਕਰਕੇ ਨਾ ਪਹੁੰਚੇ ਹੋਣ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ। ਹਾਲਾਂਕਿ ਇਹ ਵੀ ਗੱਲ ਤੈਅ ਹੈ ਕਿ ਕੁੰਵਰ ਵਿਜੇ ਪ੍ਰਤਾਪ ਪਹਿਲਾਂ ਹੀ ਸਾਫ਼ ਕਰ ਚੁੱਕਿਆ ਕਿ ਜਿੰਨਾ ਟਾਈਮ ਪਾਰਟੀ ਮੁੱਖ ਮੰਤਰੀ ਜਿਹੜੇ ਆ ਉਹ ਬੇਅਦਬੀ ਅਤੇ ਗੋਲੀ ਕਾਂਡਾਂ ਦੇ ਮਸਲਿਆਂ ਦਾ ਹੱਲ ਨਹੀਂ ਕਰਦੇ, ਉਸ ਵਾਲੇ ਪਾਸੇ ਨੂੰ ਸਾਰਥਕ ਤਰੀਕੇ ਦੇ ਨਾਲ ਨਹੀਂ ਤੁਰਦੇ, ਓਨਾ ਟਾਈਮ ਮੈਂ ਮੁੱਖ ਮੰਤਰੀ ਦੀਆਂ ਮੀਟਿੰਗਾਂ ਦਾ ਹਿੱਸਾ ਨਹੀਂ ਬਣਾਂਗਾ। ਇਹ ਜਿਹੜੀਆਂ ਗੱਲਾਂ ਉਹ ਸਾਫ਼ ਕਰ ਚੁੱਕੇ ਹੈਗੇ ਆ। ਔਰ ਇਹ ਵੀ ਗੱਲਾਂ ਜਿਹੜੀਆਂ ਉਹਨਾਂ ਨੇ ਸਟੈਂਡ ਉਦੋਂ ਲੈ ਲਿਆ ਸੀ ਜਦੋਂ Bhagwant Maan ਨੇ ਕਹਿਤਾ ਸੀਗਾ ਕਿ ਜਿਹੜੀ ਬੇਅਦਬੀ ਦੇ ਮਸਲੇ ਦੇ ਉੱਪਰ ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਨੇ ਕਿ ਹਾਲੇ ਵੀ ਇਨਸਾਫ ਜਿਹੜਾ ਨਹੀਂ ਮਿਲਿਆ, ਤਾਂ ਉਹ ਜਿਹੜੀ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੀ ਨਿੱਜੀ ਰਾਏ ਹੈ।
ਇਸ ਗੱਲ ਤੋਂ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਉਦੋਂ ਕਿਹਾ ਸੀ ਕਿ ਭਾਈ ਇਹੀ ਮੇਰੀ ਨਿੱਜੀ ਰਾਏ ਦੇ ਨਾਲ ਤੁਸੀਂ ਸਾਰੇ ਉਦੋਂ ਸਹਿਮਤ ਹੁੰਦੇ ਸੀਗੇ ਔਰ ਅੱਜ ਤੁਸੀਂ ਨਹੀਂ। ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਬੇਅਦਬੀ ਦੇ ਵਾਸਤੇ, ਗੁਰੂ ਸਾਹਿਬ ਦੇ ਇਨਸਾਫ ਦੇ ਵਾਸਤੇ, ਗੋਲੀ ਕਾਂਡਾਂ ਦੇ ਇਨਸਾਫ ਵਾਸਤੇ ਇੱਕ ਵਾਰ ਫਿਰ ਸਖਤ ਸਟੈਂਡ ਲੈ ਕੇ ਖੜੇ ਹੋਏ ਆ ਔਰ ਕਹਿ ਰਹੇ ਨੇ ਕਿ ਹਾਲਾਂਕਿ ਹੁਣ ਸਾਡੇ ਨਾਲ ਤਾਂ ਕੋਈ ਗੱਲਬਾਤ ਨਹੀਂ, ਪਰ ਉਹਨਾਂ ਨੇ ਆਪ ਹੀ ਆਪਣੀਆਂ ਸਪੀਚਾਂ 'ਚ ਕਈ ਇੱਕ ਦੋ ਥਾਵਾਂ ਤੇ ਉਹਨਾਂ ਨੇ ਇਹ ਗੱਲਾਂ ਬਾਤਾਂ ਦੱਸੀਆਂ ਨੇ ਕਿ ਭਾਈ ਜਿੰਨਾ ਟਾਈਮ ਬੇਅਦਬੀ ਅਤੇ ਗੋਲੀਕਾਂਡ ਦੇ ਮੁੱਦੇ ਵਾਲੇ ਪਾਸੇ ਨੂੰ ਸਾਰਥਕ ਢੰਗ ਦੇ ਨਾਲ ਨਹੀਂ ਚੱਲਿਆ ਜਾਂਦਾ, ਤਾਂ ਮੈਂ ਜਿਹੜਾ ਓਨਾ ਟਾਈਮ ਮੀਟਿੰਗਾਂ ਸ਼ਾਮਲ ਨਹੀਂ ਹੋਵਾਂਗਾ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਤਿੰਨ ਜਣੇ ਸ਼ਾਮਲ ਨਹੀਂ ਹੋਏ।
ਬਿਲਕੁਲ ਸੁਖਵਿੰਦਰ ਜੀ, ਤੁਸੀਂ ਠੀਕ ਗੱਲ ਕਹਿ ਰਹੇ ਜੀ ਕਿ Bhagwant Maan ਹੁਣੀ ਜਿਹੜੀ ਹਾਰ ਹੋਈ ਆ ਉਹਦੇ ਸਦਮੇ ਤੋਂ ਉੱਠ ਨਹੀਂ ਰਹੇ ਤੇ ਹੁਣ ਉਹਨਾਂ ਦੀ ਕੋਸ਼ਿਸ਼ ਹੈ ਕਿ ਵੱਖ-ਵੱਖ ਖੇਤਰਾਂ 'ਚ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਜਾਵੇ ਤੇ ਉਮੀਦਵਾਰਾਂ ਨੂੰ ਕੁਝ ਨਾ ਕੁਝ ਹੌਸਲਾ ਦਿੱਤਾ ਜਾਵੇ। ਮਾਲਵੇ ਖੇਤਰ ਵਿੱਚ ਤਾਂ ਉਹ ਮੀਟਿੰਗਾਂ ਕਰ ਚੁੱਕੇ ਆ, ਪਰ ਅੰਮ੍ਰਿਤਸਰ ਖੇਤਰ 'ਚ ਜਿਸ ਤਰੀਕੇ ਨਾਲ ਉਹਨਾਂ ਨੇ ਮੀਟਿੰਗ ਰੱਖੀ, ਕਿਉਂਕਿ ਉੱਥੋਂ ਕੁਲਦੀਪ ਸਿੰਘ ਧਾਲੀਵਾਲ ਹੁਣੀ ਜਿਹੜੇ ਚੋਣ ਹਾਰੇ ਨੇ, ਤਾਂ ਸੁਭਾਵਿਕ ਆ ਕਿ ਉੱਥੋਂ ਦੇ ਜਿਹੜੇ ਵਿਧਾਇਕਾਂ ਨੂੰ ਨਾਲ ਰੱਖਣਾ ਜਾਂ ਉਹਨਾਂ ਦੇ ਗੁੱਸੇ ਗਿਲੇ ਜਾਂ ਸ਼ਿਕਵੇ ਸ਼ਿਕਾਇਤਾਂ ਨੂੰ ਪੁੱਛਣਾ ਸੀ। Bhagwant Maan ਉਹਨਾਂ ਨੇ ਸ਼ਿਕਵੇ ਸ਼ਿਕਾਇਤਾਂ ਨੂੰ ਅਜੇ ਪੁੱਛਣਾ ਸੀ ਜਾਂ ਉਸ ਤੋਂ ਪੁੱਛਣ ਤੋਂ ਪਹਿਲਾਂ ਹੀ ਇੱਕ ਵੀਡੀਓ ਆਉਂਦੀ ਹੈ ਜਿਹੜੀ ਗੁਪਤਾ ਜੀ ਦੀ, ਜਿਹੜੇ ਆਪਣੇ ਵਿਚਾਰਾਂ ਤੋਂ ਉਹ ਭਟਕ ਕੇ ਕਹਿੰਦੇ ਜੀ ਮੈਂ ਕੁਝ ਨਹੀਂ ਕਿਹਾ, ਪਰ ਉਹਨਾਂ ਨੇ ਪੂਰਨ ਤੌਰ ਤੇ ਉਸ ਵੀਡੀਓ 'ਚ ਖੁਲਾਸੇ ਜਿਹੜੇ ਉਹਨਾਂ ਨੇ ਕਰਤੇ ਕਿ ਕਿਸ ਕਰਕੇ ਜਿਹੜੀ Aam Aadmi Party ਹਾਰੀ ਹੈ, ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਨਸ਼ਿਆਂ ਦੀ ਗੱਲ ਕੀਤੀ, ਸਾਰਾ ਕੁਝ ਉਹਨਾਂ ਨੇ ਕਿਹਾ। ਤੇ ਦੂਜੇ ਪਾਸੇ ਤੁਸੀਂ ਗੱਲ ਕੀਤੀ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਦੀ। ਕੁੰਵਰ ਵਿਜੇ ਪ੍ਰਤਾਪ ਸਿੰਘ ਉਹ ਵਿਅਕਤੀ ਹੈ ਜਿਹੜਾ ਬੀਤੇ ਲੰਮੇ ਸਮੇਂ ਤੋਂ, ਜਦੋਂ ਦੀ ਸਰਕਾਰ ਬਣੀ ਆ ਉਦੋਂ ਤੋਂ ਲੈ ਕੇ ਹੁਣ ਤੱਕ ਆਪਣੇ ਉਸ ਸਟੈਂਡ ਤੇ ਕਾਇਮ ਆ, ਜਿਸ ਸਟੈਂਡ ਨੂੰ ਲੈ ਕੇ ਉਹਨਾਂ ਨੇ ਨੌਕਰੀ ਛੱਡੀ। ਨੌਕਰੀ ਛੱਡਣ ਤੋਂ ਬਾਅਦ ਉਹਨਾਂ ਨੇ Aam Aadmi Party ਨੂੰ, ਅਰਵਿੰਦ ਕੇਜਰੀਵਾਲ ਨੇ ਉਹਨਾਂ ਨੂੰ ਜੁਆਇਨ ਕਰਾਇਆ, ਫਿਰ ਉਹ ਵਿਧਾਇਕ ਬਣਦੇ ਨੇ ਤੇ ਵਿਧਾਇਕ ਬਣਨ ਤੋਂ ਬਾਅਦ ਵੀ ਆਪਣੇ ਉਹਨਾਂ ਮੁੱਦਿਆਂ ਦੀ ਉਹ ਗੱਲ ਕਰਦੇ ਰਹੇ ਨੇ ਕਿ ਇਹ ਮੁੱਦੇ ਜਿਹੜੇ ਹੱਲ ਹੋਣੇ ਚਾਹੀਦੇ ਆ, ਜਿਨ੍ਹਾਂ ਨੂੰ ਲੈ ਕੇ Aam Aadmi Party ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਲਿਆਂਦਾ। ਪਰ ਇੰਟਰਸਟਿੰਗ ਗੱਲ ਆ ਕਿ ਅਜੇ ਤੱਕ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਜਿਹੜੇ ਮੁੱਦੇ ਉਠਾਏ ਜਾਂਦੇ ਰਹੇ ਨੇ ਸਮੇਂ-ਸਮੇਂ ਤੇ, Bhagwant Maan ਉਹਨਾਂ ਨੇ ਕਦੇ ਉਹਨਾਂ ਨੂੰ ਤਵੱਜੋ ਹੀ ਨਹੀਂ ਦਿੱਤੀ, ਜਿਸ ਕਰਕੇ ਉਹਨਾਂ ਦੇ ਮਨ ਵਿੱਚ ਇਸ ਦੇ ਪ੍ਰਤੀ ਇੱਕ ਰੋਸ ਹੈਗਾ। ਪਰ ਇੱਥੇ ਗੱਲ ਮੈਂ ਸਪਸ਼ਟ ਕਰ ਦਵਾਂ ਕਿ ਉਹ ਹਮੇਸ਼ਾ ਇੰਨੀ ਗੱਲ ਕਹਿੰਦੇ, ਮੁੱਦਿਆਂ ਦੇ ਆਧਾਰ ਤੇ ਮੇਰੇ ਵਖਰੇਵੇਂ ਜ਼ਰੂਰ ਹੋ ਸਕਦੇ ਆ, ਪਰ ਇਸ ਸਭ ਦੇ ਬਾਵਜੂਦ ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਮੈਂ ਸਿਧਾਂਤਾਂ ਦੇ ਉੱਤੇ ਪਹਿਰਾ ਦੇਣਾ ਆ। ਉਹ ਅੱਜ ਵੀ ਇਸ ਗੱਲ ਦੇ ਮੁਦਈ ਹਨ। ਹੁਣ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਕਿ ਕੱਲ੍ਹ ਉਹ ਮੀਟਿੰਗ 'ਚ ਨਹੀਂ ਆਏ, ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਫੋਨ ਕਰਦੇ ਆ, ਤਾਂ ਮੁੱਖ ਮੰਤਰੀ ਸਾਹਿਬ ਨੇ ਫੋਨ ਤਾਂ ਕੀ, ਉਹਨਾਂ ਦਾ ਜਿਹੜਾ ਪੀਏ ਆ ਉਹ ਵੀ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਫੋਨ ਨਹੀਂ ਚੁੱਕਦਾ। ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਆਯੋਜਿਤ ਕੀਤੇ ਜਾਂਦੇ ਆ, Bhagwant Maan ਹੁਣੀ ਆਉਂਦੇ ਆ ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਹੁਣੀ ਆਉਂਦੇ ਆ, ਤਾਂ ਉੱਥੇ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਉਸ ਤਰੀਕੇ ਨਾਲ ਸੱਦਾ ਨਹੀਂ ਦਿੱਤਾ ਜਾਂਦਾ ਜਿਸ ਤਰੀਕੇ ਦੇ ਨਾਲ ਇੱਕ ਮਾਨਯੋਗ ਵਿਧਾਇਕ ਨੂੰ, ਆਪਣੀ ਹੀ ਪਾਰਟੀ ਦੇ ਵਿਧਾਇਕ ਨੂੰ ਦੇਣਾ ਹੁੰਦਾ। ਫਿਰ ਉੱਥੇ ਕਈ ਉਦਘਾਟਨ ਹੁੰਦੇ, ਸਕੂਲ ਆਫ ਐਮੀਨੈਂਸ ਦਾ ਉਦਘਾਟਨ ਆ, ਉੱਥੇ ਵੀ ਜਿਹੜੀਆਂ ਸਥਿਤੀਆਂ ਨੇ ਬਿਲਕੁਲ ਉਲਟ ਹੁੰਦੀਆਂ ਨੇ, ਉੱਥੋਂ ਵੀ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਜਾਂਦਾ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਦੇ ਵੀ,
ਚਲੋ ਮੇਨ ਤਾਂ ਗੱਲ ਉਹਨਾਂ ਦੀ ਬੇਅਦਬੀ ਤੇ ਗੋਲੀਕਾਂਡ ਦੇ ਮਸਲੇ ਤੇ ਹੀ ਅਣਖੀ ਸਾਹਿਬ।
ਜੀ ਨਹੀਂ, ਮੈਂ ਤੁਹਾਡੇ ਨਾਲ ਲੱਗਾ ਗੱਲ ਕਰਨ, ਉਹੀ ਗੱਲ ਲੱਗਾ ਕਰਨ ਕਿ ਸਿੱਧੂ ਸਾਹਿਬ, ਕਿ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਜਿਹੜੇ ਬੇਅਦਬੀ ਦੇ ਮੁੱਦੇ ਤੇ ਸਮੇਂ-ਸਮੇਂ ਤੇ ਜਦੋਂ ਆਵਾਜ਼ ਉਠਾਉਂਦੇ ਆ, ਤਾਂ ਇਹ ਜਿਹੜੀ ਆਵਾਜ਼ ਆ ਮੁੱਖ ਮੰਤਰੀ ਦੇ ਕੰਨਾਂ ਤੱਕ ਜਿਹੜੀ ਆ ਉਹ ਨਹੀਂ ਪਹੁੰਚਦੀ। ਤਾਂ ਇਸੇ ਹੀ ਕਾਰਨ ਜਿਹੜੇ ਨੇ ਉਹ ਉਹਨਾਂ ਨੇ ਜਿਹੜੀ ਤੁਸੀਂ ਗੱਲ ਕੀਤੀ ਕਿ ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ ਕਿ ਜਿੰਨਾ ਚਿਰ ਤੱਕ ਸਾਰਥਕ ਤਰੀਕੇ ਦੇ ਨਾਲ ਨਤੀਜੇ ਨਹੀਂ ਨਿਕਲਦੇ, ਓਨਾ ਚਿਰ ਮੈਂ ਮੁੱਖ ਮੰਤਰੀ ਦੀ ਮੀਟਿੰਗ 'ਚ ਸ਼ਾਮਲ ਨਹੀਂ ਹੋਵਾਂਗਾ। ਤਾਂ ਸੁਭਾਵਿਕ ਆ ਸਿੱਧੂ ਸਾਹਿਬ, ਫਿਰ ਉਹਨਾਂ ਨੇ ਉਹ ਕੁਝ ਆਪਣੇ ਉਹਨਾਂ ਬੋਲਾਂ ਨੂੰ ਸੱਚ ਕਰਕੇ ਵਿਖਾਤਾ ਕਿ ਹਾਂ ਵੀ ਜਿੰਨਾ ਚਿਰ ਤੱਕ ਮੈਂ ਜਿਹੜੇ ਮੁੱਦਿਆਂ ਦੀ ਲੜਾਈ ਲੜ ਰਿਹਾ, ਜਿਸ ਮੁੱਦੇ ਵਾਸਤੇ ਮੈਂ ਇੰਨਾ ਕੁਝ ਕੀਤਾ, ਤੇ ਜੇਕਰ ਤੁਹਾਡੀ ਹੀ ਆਪਣੀ ਹੀ ਸਰਕਾਰ 'ਚ ਇਹ ਗੱਲਾਂ ਨਹੀਂ ਹੁੰਦੀਆਂ ਤਾਂ ਉਸ ਦਾ ਪ੍ਰਭਾਵ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੇਖ ਲਿਆ, ਜਿਸ ਦੇ ਸੰਬੰਧੀ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਕਈ ਵਾਰੀ ਕਿਹਾ ਸੀ ਕਿ ਅਸੀਂ ਲੋਕਾਂ ਦੀ ਕਚਹਿਰੀ 'ਚ ਜਾਣਾ, ਲੋਕਾਂ ਨੇ ਸਾਨੂੰ ਪੁੱਛਣਾ ਤੇ ਅਸੀਂ ਦੱਸਣਾ ਪਏਗਾ ਕਿ ਬੇਅਦਬੀਆਂ ਦੇ ਮੁੱਦੇ ਤੇ ਕੀ ਕੀਤਾ। ਤਾਂ ਫਿਰ ਸਿੱਧੂ ਸਾਹਿਬ, ਜੇਕਰ ਕੀਤਾ ਹੀ ਕੱਖ ਨਹੀਂ ਹੈ Bhagwant Maan ਦੀ ਸਰਕਾਰ ਨੇ ਜਾਂ Bhagwant Maan ਹੋਣਾਂ ਨੇ, ਤਾਂ ਫਿਰ ਉਸ ਮੀਟਿੰਗ ਦੇ ਵਿੱਚ ਕੰਵਰ ਵਿਜੇ ਪ੍ਰਤਾਪ ਨੇ ਜਾ ਕੇ ਲੈਣਾ ਵੀ ਕੀ ਸੀ? ਸ਼ਾਇਦ ਉਹਨਾਂ ਨੇ ਆਪਣਾ ਉਹ ਸਟੈਂਡ ਪੂਰਨ ਤੌਰ ਤੇ ਸਖਤ ਰੂਪ 'ਚ ਦੱਸ ਦਿੱਤਾ ਕਿ ਮੈਂ ਅੱਜ ਵੀ ਬੇਅਦਬੀਆਂ ਦੇ ਮੁੱਦੇ ਤੇ, ਦੂਜੇ ਪਾਸੇ ਗੋਲੀकांड ਦੇ ਮੁੱਦੇ ਤੇ ਜਿੰਨਾ ਚਿਰ ਤੱਕ ਇਨਸਾਫ ਨਹੀਂ ਮਿਲਦਾ ਓਨਾ ਚਿਰ ਮੇਰੀ ਜਿਹੜੀ ਜੰਗ ਜਾਰੀ ਰਹੂਗੀ, ਜਿਸ ਤਰੀਕੇ ਨਾਲ ਉਹ ਆਖਦੇ ਆ। ਤਾਂ ਸ਼ਾਇਦ ਇਹੋ ਹੀ ਕਾਰਨ ਆ ਕਿ ਉਹ ਉਸ ਮੀਟਿੰਗ 'ਚ ਸ਼ਾਮਲ ਨਹੀਂ ਹੋਏ। ਹੁਣ ਉਹਨਾਂ ਦਾ ਮੀਟਿੰਗ ਦੇ ਵਿੱਚ ਸ਼ਾਮਲ ਨਾ ਹੋਣਾ, ਇੰਦਰਬੀਰ ਸਿੰਘ ਨਿੱਝਰ ਹੋਣਾਂ ਦਾ ਵਿਦੇਸ਼ 'ਚ ਹੋਣਾ, ਅਜੇ ਗੁਪਤਾ ਦਾ ਬੰਬੇ 'ਚ ਹੋਣਾ, ਤਾਂ ਇੱਕ ਝਟਕਾ ਅਸੀਂ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਯਤਨ ਕੀਤੇ ਜਾ ਰਹੇ ਨੇ ਤਾਂ ਜੋ ਜਿਮਨੀ ਚੋਣਾਂ 'ਚ ਅਸੀਂ ਕੁਝ ਚੰਗਾ ਕਰ ਪਾਈਏ, ਇੱਕ ਸਟਾਰਟ ਤੇ Bhagwant Maan ਹੋਣਾਂ ਨੂੰ ਝਟਕਾ ਜਿਹੜਾ ਉਹ ਦੇ ਦਿੱਤਾ ਗਿਆ ਉਹਨਾਂ ਦੇ ਵਿਧਾਇਕਾਂ ਵੱਲੋਂ। ਔਰ ਜੋ ਕੁਝ ਪੰਜਾਬ 'ਚ ਉਹਨਾਂ ਦੀ ਸਰਕਾਰ ਦੇ ਸਮੇਂ ਹੋ ਰਿਹਾ ਉਸ ਦਾ ਸ਼ੀਸ਼ਾ ਜਿੱਥੇ ਅਜੇ ਗੁਪਤਾ ਨੇ ਉਹਨਾਂ ਨੂੰ ਵਿਖਾਤਾ, ਦੂਜੇ ਪਾਸੇ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ ਉਸ ਮੀਟਿੰਗ 'ਚ ਸ਼ਾਮਲ ਨਾ ਹੋ ਕੇ ਦੱਸ ਦਿੱਤਾ ਕਿ ਭਈ
ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀਂ ਅੱਜ ਵੀ ਸੱਚਾਈ ਤੇ ਸੱਚ ਤੇ ਔਰ ਆਪਣੇ ਸਟੈਂਡ ਤੇ ਕਾਇਮ ਹੈਗੇ ਆ। ਪਰ ਦੂਜੇ ਪਾਸੇ ਅਜੇ ਗੁਪਤਾ, ਜਿਨ੍ਹਾਂ ਨੇ ਚੰਦ ਘੰਟੇ ਵੀ ਆਪਣੀਆਂ ਲੱਤਾਂ ਤੇ ਭਾਰ ਨਹੀਂ ਝੱਲਿਆ, ਉਹਨਾਂ ਨੇ ਪਹਿਲਾਂ ਤਾਂ ਆਪਣੀ ਵੀਡੀਓ ਦੇ ਵਿੱਚ ਬੋਲਤਾ ਕਿ ਭਾਈ ਸਾਡੀ ਸਰਕਾਰ ਬਦਲਾਵ ਦੇ ਤੌਰ ਤੇ ਆਈ ਸੀ, ਇਹ ਬਦਲਾਵ ਹੋਇਆ, ਨਸ਼ਾ ਵੱਧ ਗਿਆ, ਕਰਪਸ਼ਨ ਵੱਧ ਗਈ, ਐਂ ਹੋ ਗਿਆ, ਉਹ ਹੋ ਗਿਆ, ਤੇ ਲੋਕਾਂ ਨੇ ਕਿਹਾ ਚਲੋ ਭਾਈ ਕੁੰਵਰ ਵਿਜੇ ਪ੍ਰਤਾਪ ਤੋਂ ਬਾਅਦ ਦੂਜਾ ਵੀ ਬੰਦਾ ਕੋਈ Aam Aadmi Party ਦੇ ਵਿੱਚ ਹੈਗਾ ਜਿਹਦੀ ਲੱਤਾਂ 'ਚ ਜਾਨ ਆ, ਜਿਹਦੀ ਧੌਣ ਸਿੱਧੀ ਹੈ। ਪਰ ਜਦੋਂ ਬਾਅਦ ਦੇ ਵਿੱਚ ਹਾਲੇ ਕੁਝ ਘੰਟੇ ਵੀ ਨਹੀਂ ਝੱਲੇ ਉਹਨਾਂ ਨੇ, ਤਾਂ ਕਹਿੰਦੇ ਆ ਕਿ ਮੁੱਖ ਮੰਤਰੀ Bhagwant Maan ਹੋਰਾਂ ਨੇ ਉਹਨਾਂ ਨੂੰ ਫੋਨ ਵੀ ਕੀਤਾ ਔਰ ਫੋਨ ਤੋਂ ਬਾਅਦ ਮੁੱਖ ਜਿਹੜੇ MLA ਸਾਹਿਬ ਨੇ ਉਹ ਪਤਲੂਨ ਗਿੱਲੀ ਕਰ ਗਏ ਤੇ ਉਹ ਕਹਿ ਗਏ ਕਿ ਮੇਰੀ ਤਾਂ ਜੀ ਵੀਡੀਓ ਤੋੜ ਮਰੋੜ ਕੇ ਜਿਹੜੀ ਆ ਉਹ ਪੇਸ਼ ਕੀਤੀ ਗਈ ਆ। ਮਤਲਬ ਤੋੜ ਮਰੋੜ ਕੇ ਪੇਸ਼ ਕਿੱਥੋਂ ਕਰਨੀ ਆ? ਕਹਿੰਦੇ ਮੈਂ ਤਾਂ ਪਹਿਲੀਆਂ ਸਰਕਾਰਾਂ ਦੀ ਗੱਲ ਕਰਦਾ ਸੀ ਤੇ ਪਹਿਲੀਆਂ ਸਰਕਾਰ ਤਾਂ ਕੋਈ ਬਦਲਾਵ ਦੇ ਤੌਰ ਤੇ ਆਈ ਨਹੀਂ, ਔਰ ਜੋ ਕੁਝ ਗੱਲਾਂ ਬਾਤਾਂ MLA ਸਾਹਿਬ ਨੇ ਕੀਤੀਆਂ ਸੀ ਉਹ ਆਪਣੀ ਸਰਕਾਰ ਬਾਰੇ ਕੀਤੀਆਂ ਸੀ, ਪਰ ਮੁੱਖ ਮੰਤਰੀ ਸਾਹਿਬ ਦੇ ਫੋਨ ਤੋਂ ਬਾਅਦ ਪਤਾ ਨਹੀਂ ਕੀ ਹੋ ਗਿਆ, ਉਹ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਤਾਂ ਕੰਮ ਹੀ ਬਹੁਤ ਵਧੀਆ ਕਰ ਰਹੇ ਆ, ਲੱਤਾਂ ਭਾਰ ਹੀ ਨਹੀਂ ਝੱਲੀਆਂ ਗੁਪਤਾ ਸਾਹਿਬ ਦੀਆਂ। ਮੈਂ ਵੀ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਸੀ, ਉਹ ਕਹਿੰਦੇ ਕਿ ਭਾਈ, ਹਾਲਾਂਕਿ ਬੋਲਣ ਤੋਂ ਇਨਕਾਰੀ ਇੱਕ ਤਰੀਕੇ ਦੇ ਨਾਲ, ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਇਹ ਵੀਡੀਓ ਵਾਇਰਲ ਹੋਈ ਹੈ ਜੀ ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ। ਉਹ ਕਹਿੰਦੇ ਜੀ ਮੈਂ ਤਾਂ ਆਪਣੀ ਵਾਈਫ ਦਾ ਇਲਾਜ ਕਰਵਾਉਣ ਵਾਸਤੇ ਬੰਬੇ ਆਇਆ।
ਪਤਾ ਨਹੀਂ ਗਏ ਕਿ ਨਹੀਂ ਗਏ, ਆਪਾਂ ਨੂੰ ਪਤਾ ਨਹੀਂ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਇੱਕ ਵੀਡੀਓ ਆ ਗਈ ਕਿ ਭਾਈ ਮੁੱਖ ਮੰਤਰੀ ਸਾਹਿਬ ਤਾਂ ਬੰਦੇ ਹੀ ਬੜੇ ਵਧੀਆ ਔਰ ਉਹਨਾਂ ਨੇ ਕੰਮ ਹੀ ਬੜਾ ਕਰਤਾ ਤੇ ਮੈਂ ਤਾਂ ਆਪਣੀ ਸਰਕਾਰ ਬਾਰੇ ਗੱਲ ਹੀ ਨਹੀਂ ਕੀਤੀ, ਮੈਂ ਤਾਂ ਕਿਸੇ ਬਾਰੇ ਗੱਲ ਕਰਦਾ ਸੀ। ਉਸ ਤੋਂ ਬਾਅਦ ਇੰਜ ਲੱਗਿਆ ਕਿ MLA ਸਾਹਿਬ ਦੌੜ ਗਏ ਆਪਣੀ ਕਈ ਗੱਲ।
ਸੁਖਵਿੰਦਰ ਜੀ, ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਲੱਤਾਂ ਭਾਰ ਨਹੀਂ ਚੱਲਦੀਆਂ। ਪੰਜਾਬ ਦੀ ਰਾਜਨੀਤੀ ਦੇ ਵਿੱਚ ਜੇਕਰ ਲੱਤਾਂ ਦੇ ਭਾਰ ਚੱਲਣ ਵਾਲੇ ਬੰਦੇ ਨੇ, ਦੋ ਤਿੰਨ ਹੀ ਬੰਦੇ ਨੇ। ਇੱਕ ਪਾਸੇ ਤਾਂ Aam Aadmi Party 'ਚ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਲੈ ਲਓ ਕਿ ਜਿਹੜੇ ਅੱਜ ਤੱਕ ਪੂਰਨ ਤੌਰ ਤੇ ਡਟ ਕੇ ਆਪਣੀਆਂ ਗੱਲਾਂ ਤੇ ਪਹਿਰਾ ਦੇ ਰਹੇ ਨੇ, ਤੇ ਦੂਜੇ ਪਾਸੇ ਕਾਂਗਰਸ ਦੇ ਵਿੱਚ ਜੇ ਸੁਖਪਾਲ ਸਿੰਘ ਖਹਿਰਾ ਹੈਗਾ ਤਾਂ ਕਾਂਗਰਸ ਵਿੱਚ ਭਾਰਤ ਜੋ ਮਰਜ਼ੀ ਹੋ ਜਾਏ, ਉਹ ਬੰਦਾ ਕਦੇ ਆਪਣੇ ਸਟੈਂਡ ਤੇ ਭੱਜਾ ਨਹੀਂ, ਜੋ ਉਸਨੇ ਕਹਿਤਾ। ਇਹੋ ਜਿਹੇ ਸਮੇਂ ਦੇ ਵਿੱਚ ਜਦੋਂ ਬਾਕੀ ਵੱਖ-ਵੱਖ ਲੀਡਰ ਭੱਜ ਗਏ ਹੋਣ ਤੇ ਉਹ ਬੰਦੇ ਅਜੇ ਵੀ ਆਪਣੇ ਮੁੱਦਿਆਂ ਤੇ ਖੜੇ ਆ। ਤੇ ਫਿਰ ਅਜੇ ਗੁਪਤਾ ਦੀ ਜਿਹੜੀ ਸਥਿਤੀ ਹੈ ਸੁਖਵਿੰਦਰ ਜੀ, ਉਹ ਤਾਂ ਸਾਫ਼ ਕਲੀਅਰ ਕਰਤੇ, ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਦਾ ਫੋਨ ਹੁੰਦਾ ਤੇ ਘੁਰਕੀ ਉਹਨਾਂ ਵੱਲੋਂ ਦਿੱਤੀ ਜਾਂਦੀ ਤੇ ਉਸ ਤੋਂ ਬਾਅਦ ਉਹ ਬਦਲ ਜਾਂਦੇ ਆ। ਜਿਹੜਾ ਉਹਨਾਂ ਦਾ ਹੁਣ ਬਿਆਨ ਆਇਆ ਕਿ ਜੀ ਮੈਂ ਪਿਛਲੀਆਂ ਸਰਕਾਰਾਂ ਸਮੇਂ ਇਹ ਪਿਛਲੀਆਂ ਸਰਕਾਰਾਂ ਦੀ ਆਲੋਚਨਾ ਕਰ ਰਿਹਾ ਸਾਂ, ਇਹ ਵੈਸੇ ਰਟਿਆ ਰਟਾਇਆ ਬਿਆਨ ਹੁੰਦਾ ਸਿੱਧੂ ਸਾਹਿਬ, ਜਦੋਂ ਇਹੋ ਜਿਹੇ ਵਿਧਾਇਕ ਜਾਂ ਨੇਤਾ ਜਦੋਂ ਫਸ ਜਾਂਦੇ ਜੇ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਜਦੋਂ ਤੁਸੀਂ ਸਟੇਜ ਤੇ ਖੁਦ ਇੰਨੀ ਗੱਲ ਕਹਿ ਰਹੇ ਜੇ, ਬਦਲਾਵ ਦੀ ਗੱਲ ਕਰ ਜੇ, ਕਰਪਸ਼ਨ ਦੀ ਗੱਲ ਕਰ ਰਹੇ ਜੇ, ਤਾਂ ਫਿਰ ਮੁੱਕਰੋਗੇ ਕਿਸ ਤਰ੍ਹਾਂ? ਪਰ ਸ਼ਾਇਦ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਘੁਰਕੀ ਹੀ ਇੰਨੀ ਜ਼ਬਰਦਸਤ ਆ ਕਿ ਉਹਦੇ ਸਾਹਮਣੇ ਫਿਰ ਉਹ ਟਿਕ ਹੀ ਨਹੀਂ ਪਾਏ। ਸਾਰੇ ਬੰਦੇ ਨਾ ਤਾਂ ਸੁਖਪਾਲ ਸਿੰਘ ਖਹਿਰੇ ਵਰਗੇ ਬਣ ਸਕਦੇ ਤਾਂ ਨਾ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਬਣ ਸਕਦੇ ਆ, ਜਿਹੜੇ ਆਪਣੇ ਸਟੈਂਡ ਤੇ ਹਮੇਸ਼ਾ ਕਾਇਮ ਰਹਿੰਦੇ ਆ, ਬੇਸ਼ੱਕ ਜੋ ਮਰਜ਼ੀ ਹੋ ਜਾਵੇ। ਤਾਂ ਬਾਕੀ ਸਿੱਧੂ ਸਾਹਿਬ, ਅਜੇ ਗੁਪਤਾ ਨੇ ਤਾਂ ਸਰਕਾਰ ਦਾ ਇੱਕ ਕਿਸਮ ਦਾ ਜਿਹੜਾ ਪਰਦਾ ਪੂਰਾ ਫਾਸ਼ ਕਰਤਾ, ਉਹ ਜੋ ਮਰਜ਼ੀ ਕਹੀ ਜਾਣ। ਮੈਂ ਉਸ ਦਿਨ ਵੀ ਆਪਣੇ ਪ੍ਰੋਗਰਾਮ 'ਚ ਗੱਲ ਕੀਤੀ ਸੀ ਕਿ ਅਜੇ ਗੁਪਤਾ ਕੀ ਕਹਿੰਦਾ ਜਾਂ ਕੀ ਨਹੀਂ ਕਹਿੰਦਾ, ਜੇਕਰ ਜ਼ਮੀਨੀ ਹਕੀਕਤ ਤੇ ਤੁਸੀਂ ਜਾ ਕੇ ਲੋਕਾਂ ਨਾਲ ਸੰਪਰਕ ਪਤਾ ਲਾਓ, ਸੰਪਰਕ ਕਰੋ, ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਸ ਵੇਲੇ ਜ਼ਮੀਨੀ ਹਕੀਕਤ ਹੈ ਕੀ। ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਹੋ ਜਿਹੇ ਵਿਧਾਇਕਾਂ ਨਾਲ ਜਾਂ ਆਪਣੀ ਪਾਰਟੀ ਦੇ ਨੇਤਾਵਾਂ ਨਾਲ ਗੱਲਬਾਤ ਕਰਨ ਤੋਂ ਇਲਾਵਾ ਆਮ ਲੋਕਾਂ ਨਾਲ ਸੰਪਰਕ ਸਥਾਪਿਤ ਕਰੋ, ਉਹਨਾਂ ਨੂੰ ਪੁੱਛੋ ਕਿ ਅਸਲ ਸਥਿਤੀ ਹੈ ਕੀ ਤੇ Aam Aadmi Party ਬੈਕਫੁੱਟ ਤੇ ਕਿਉਂ ਗਈ ਆ ਇਹਨਾਂ ਚੋਣਾਂ ਦੇ ਵਿੱਚ। ਉਹਨਾਂ ਨੂੰ ਸਿੱਧੀ ਗੱਲ ਦਾ ਜਵਾਬ ਜਿਹੜਾ ਲੋਕਾਂ ਤੋਂ ਮਿਲ ਜਾਊਗਾ, ਕਿਉਂਕਿ ਸਿੱਧੂ ਸਾਹਿਬ, ਮੁੱਖ ਮੰਤਰੀ ਸਾਹਿਬ ਤਾਂ ਆਪਣੇ ਵਿਧਾਇਕਾਂ ਨਾਲ ਗੱਲ ਕਰਨਗੇ, ਆਪਣੇ ਵਰਕਰਾਂ ਨਾਲ ਗੱਲ ਕਰਨਗੇ, ਪਰ ਉਹਨਾਂ ਦਾ ਤਾਂ ਉਹੀ ਦੱਸਣਾ ਨਾ ਜੋ ਕੁਝ ਉਹਨਾਂ ਨੂੰ ਚੰਗਾ ਲੱਗਦਾ ਹੋਊਗਾ, ਜੋ ਮੁੱਖ ਮੰਤਰੀ ਸਾਹਿਬ ਨੂੰ ਚੰਗਾ ਲੱਗਦਾ ਹੋਊਗਾ। ਤੇ ਜੇ ਵਾਕਿਆ ਹੀ ਇਹ ਨੇਤਾ ਸੱਚ ਬੋਲਦੇ ਹੁੰਦੇ ਤਾਂ ਮੁੱਖ ਮੰਤਰੀ ਸਾਹਿਬ ਸੱਚ ਤੇ ਪਹਿਰਾ ਦੇਣ ਵਾਲੀ ਗੱਲ ਸੁਣਨ ਨੂੰ ਸਵੀਕਾਰ ਕਰਦੇ, ਤਾਂ ਫਿਰ ਮੁੱਖ ਮੰਤਰੀ ਸਾਹਿਬ ਸਪੈਸ਼ਲ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਵੀ ਬੁਲਾ ਕੇ ਪੁੱਛ ਸਕਦੇ ਸਨ ਕਿ ਹਾਂ ਵੀ ਤੇਰੇ ਸ਼ਿਕਵੇ ਸ਼ਿਕਾਇਤ ਕੀ ਨੇ, ਕਿਹਨਾਂ ਮੁੱਦਿਆਂ ਦੇ ਆਧਾਰ ਤੇ ਤੁਸੀਂ ਗੱਲ ਕਰਦੇ ਤੇ ਕਿਹੜੇ ਮੁੱਦੇ ਕਿਸ ਤਰੀਕੇ ਨਾਲ ਹੱਲ ਕਰਨੇ ਆ। ਅਜੇ ਗੁਪਤਾ ਨੂੰ ਵੀ ਕਹਿ ਸਕਦੇ ਸੀ ਕਿ ਹਾਂ ਵੀ ਦੱਸੋ ਕਿੱਥੇ ਭ੍ਰਿਸ਼ਟਾਚਾਰ ਆ। ਪਰ ਜਿਹੜੀਆਂ ਸਥਿਤੀਆਂ ਨੇ ਉਹ ਜਿਹੜੀਆਂ ਬਿਲਕੁਲ ਉਲਟ ਨੇ ਸਿੱਧੂ ਸਾਹਿਬ, ਸਥਿਤੀਆਂ ਇਸ ਤਰੀਕੇ ਨਾਲ ਬਣ ਗਏ। ਮੁੱਖ ਮੰਤਰੀ ਸਾਹਿਬ ਨੇ ਫਿਰ ਇੱਕ ਤਾਨਾਸ਼ਾਹੀ ਰਵੱਈਆ ਦੱਸਦਿਆਂ ਹੋਇਆਂ ਇਹ ਦੱਸ ਦਿੱਤਾ ਕਿ ਉਹ ਹੀ ਪਾਰਟੀ 'ਚ ਸੁਪਰੀਮ ਨੇ। ਠੀਕ ਆ, ਉਹਨਾਂ ਦੀ ਇਸ ਸੁਪਰੀਮਤਾ ਨੂੰ ਲੈ ਕੇ ਜੋ ਹਾਲ ਪਾਰਟੀ ਦਾ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਹੋਇਆ, ਜੇਕਰ ਸਥਿਤੀਆਂ ਇਹੋ ਹੀ ਰਹੀਆਂ ਤਾਂ ਸਿੱਧੂ ਸਾਹਿਬ ਦੇਖ ਲਓ ਫਿਰ ਜਿਮਨੀ ਚੋਣਾਂ ਦੇ ਨਤੀਜੇ ਵੀ ਕਿਹੋ ਜਿਹੇ ਹੋ ਸਕਦੇ ਆ। ਜੀ।
ਬਿਲਕੁਲ ਬਿਲਕੁਲ। ਉਧਰ ਦੂਜੇ ਪਾਸੇ ਪੰਜਾਬ ਦੀ ਸਿਆਸਤ ਦੇ ਅੰਦਰ ਹੋਰ ਧਮਾਕਾ ਹੋ ਗਿਆ ਔਰ sukhdev singh dhindsa ਹੋਰਾਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਮੰਗ ਲਿਆ। ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦੇਣ, ਪਾਰਟੀ ਮਨਜ਼ੂਰ ਕਰੇ ਨਾ ਕਰੇ ਉਹ ਬਾਅਦ ਦੀ ਗੱਲ ਹੈ, ਪਰ ਜੋ ਸਭ ਕੁਝ ਹੋਇਆ ਉਹ ਅਸਤੀਫਾ ਤਾਂ ਦੇਣ। ਸਿੱਧੇ ਤੌਰ ਤੇ ਹੀ ਹੁਣ ਤਾਂ ਜਿਹੜੀ ਬਗਾਵਤ ਉੱਠ ਗਈ ਹੈ ਪਾਰਟੀ ਦੇ ਅੰਦਰ, ਔਰ ਢੀਂਡਸਾ ਸਾਹਿਬ ਉਹਨਾਂ ਨੂੰ ਸਰਪ੍ਰਸਤ ਕਹਿ ਕੇ ਲਿਆਂਦਾ ਸੀਗਾ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਢੀਂਡਸਾ ਸਾਹਿਬ ਹੋਰਾਂ ਸਮੇਤ ਕੁਝ ਹੋਰ ਆਗੂਆਂ ਨੇ ਵੀ ਗੱਲ ਕਹਿ ਦਿੱਤੀ ਕਿ ਜੇ ਸੁਖਬੀਰ ਸਿੰਘ ਬਾਦਲ ਹੋਰੀ ਨਹੀਂ ਸੱਦਦੇ ਮੀਟਿੰਗ ਤਾਂ ਅਸੀਂ ਆਪ ਸੱਦ ਲਵਾਂਗੇ।
ਸਿੱਧੂ ਸਾਹਿਬ, ਜਦੋਂ ਦੀਆਂ ਆਮ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਹਾਰੀਆਂ ਨੇ, ਚਾਹੇ ਉਹ Aam Aadmi Party ਆ ਤੇ ਚਾਹੇ ਉਹ shiromani akali dal ਆ, ਪਾਰਟੀਆਂ ਦੇ ਅੰਦਰ ਖਲਬਲੀ ਮਚੀ ਆ, ਭਾਂਬੜ ਮਚੇ ਨੇ। ਜਿੱਥੇ Bhagwant Maan ਦੀ ਲੀਡਰਸ਼ਿਪ ਤੇ ਵੀ ਸਵਾਲ ਉੱਠ ਰਿਹਾ, ਉੱਥੇ ਹੁਣ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਆ। ਸਿੱਧੂ ਸਾਹਿਬ, sukhdev singh dhindsa ਹੁਣਾਂ ਨੇ ਤਾਂ ਅਸਤੀਫੇ ਦੀ ਗੱਲ ਜਿਹੜੀ ਆ ਉਹ ਕੱਲ੍ਹ ਕੀਤੀ ਆ। ਇਸ ਤੋਂ 2 ਜਾਂ 4 ਦਿਨ ਪਹਿਲਾਂ ਮਨਪ੍ਰੀਤ ਸਿੰਘ ਇਆਲੀ, ਜਿਹੜੇ ਅਕਾਲੀ ਵਿਧਾਇਕ ਨੇ, ਜਿਨ੍ਹਾਂ ਨੂੰ ਬੜਾ ਸਿੰਸੀਅਰ ਜਾਂ ਸੁਹਿਰਦ ਵਿਅਕਤੀ ਸਮਝਿਆ ਜਾਂਦਾ, ਉਹਨਾਂ ਨੇ ਵੀ ਸਾਫ਼ ਕਿਨਾਰਾ ਕਰ ਲਿਆ ਕਿ ਜਿੰਨਾ ਚਿਰ ਤੱਕ ਝੁੰਦਾ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ ਪਾਰਟੀ ਲਾਗੂ ਨਹੀਂ ਕਰਦੀ, ਓਨਾ ਚਿਰ ਮੈਂ ਕਿਸੇ ਵੀ ਅਕਾਲੀ ਦਲ ਦੀ ਮੀਟਿੰਗ ਦੇ ਵਿੱਚ ਜਿਹੜਾ ਹਿੱਸਾ ਜਿਹੜਾ ਉਹ ਨਹੀਂ ਲੈਣਾ, ਮੈਂ ਕੋਈ ਵੀ ਤਾਲਮੇਲ ਨਹੀਂ ਰੱਖਣਾ। ਹੁਣ ਇੱਕ ਪਾਸੇ ਜੇਕਰ ਮਨਪ੍ਰੀਤ ਸਿੰਘ ਇਆਲੀ ਵਰਗੇ ਜਿਹੜੇ ਚੁਣੇ ਹੋਏ ਵਿਧਾਇਕ ਨੇ ਉਹ ਕਿਨਾਰਾ ਕਰ ਜਾਂਦੇ ਆ, ਤੇ ਦੂਜੇ ਪਾਸੇ ਪਾਰਟੀ ਦੇ ਸਰਪ੍ਰਸਤ ਆਪਣੇ ਆਪ ਦੇ ਵਿੱਚ ਬੜੀ ਵੱਡੀ ਅਸੀਂ ਕਹਿੰਦੇ ਕਿ ਤਾਕਤ ਹੁੰਦੀ ਜਾਂ ਕੁਰਸੀ ਹੁੰਦੀ ਹੈ ਕਿ ਹਾਂ ਇਹ ਪਾਰਟੀ ਦੇ ਸਰਪ੍ਰਸਤ ਨੇ। ਤਾਂ ਸਰਪ੍ਰਸਤੀ ਤੇ ਚਲੋ ਉਹਨਾਂ ਦੀ ਉਦੋਂ ਹੀ ਸੁਖਬੀਰ ਸਿੰਘ ਬਾਦਲ ਨੇ ਵਿਖਾ ਦਿੱਤੀ ਉਹਨਾਂ ਦੀ ਸਰਪ੍ਰਸਤੀ ਦੀ ਤਾਕਤ ਕੀ ਹੈ ਕਿ ਜਦੋਂ ਪਰਮਿੰਦਰ ਸਿੰਘ ਢੀਂਡਸਾ ਦੀ ਟਿਕਟ ਕੱਟ ਕੇ ਇਕਬਾਲ ਸਿੰਘ ਝੂੰਦਾ ਨੂੰ ਦੇ ਦਿੱਤੀ ਗਈ ਤੇ ਸਰਪ੍ਰਸਤ ਸਾਹਿਬ ਘਰ ਬਹਿ ਗਏ। ਪਰ ਹੁਣ ਉਹ ਸਰਪ੍ਰਸਤ ਥੋੜ੍ਹੇ ਜਿਹੇ ਤਾਕਤਵਰ ਦਿਖਾਈ ਦੇ ਰਹੇ ਆ, ਕਿਉਂਕਿ ਨਤੀਜੇ ਜਿਹੜੇ ਨੇ ਲੋਕ ਸਭਾ ਦੀਆਂ ਚੋਣਾਂ ਦੇ ਉਹੋ ਜਿਹੇ ਆਏ ਨਹੀਂ ਜਿਹੋ ਜਿਹੇ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਆਸ ਸੀ। ਤਾਂ ਫਿਰ ਇਸ ਹਾਰ ਜਿਹੜੀਆਂ 10 ਉਮੀਦਵਾਰਾਂ ਦੀ ਜ਼ਮਾਨਤ ਜਦੋਂ ਜ਼ਬਤ ਹੋ ਜਾਂਦੀ ਹੈ ਅਕਾਲੀ ਦਲ ਦੀ, ਤਾਂ ਇਸ ਗੱਲ ਨੂੰ ਲੈ ਕੇ ਜਿਹੜੀ ਸੀਨੀਅਰ ਅਕਾਲੀ ਲੀਡਰਸ਼ਿਪ ਆ, ਚਾਹੇ ਉਹ ਪ੍ਰੇਮ ਸਿੰਘ ਚੰਦੂਮਾਜਰਾ ਹੋਣੀ ਹੋਣ, ਚਾਹੇ ਬੀਬੀ ਜਗੀਰ ਕੌਰ ਹੋਣੀ ਹੋਣ, ਤੇ ਚਾਹੇ ਹੁਣ ਸਰਪ੍ਰਸਤ ਜਿਹੜੇ sukhdev singh dhindsa ਹੋਣੀ ਹੋਣ, ਇਹਨਾਂ ਨੇ ਕਲੀਅਰ ਕੱਟ ਕਿਹਾ ਕਿ ਹਾਂ ਭਈ ਅਸਤੀਫਾ ਜਿਹੜਾ ਉਹ ਦੇ ਦੇਣਾ ਚਾਹੀਦਾ। ਦੂਸਰੇ ਪਾਸੇ ਉਹਨਾਂ ਨੇ ਗੱਲ ਕੀਤੀ ਕਿ ਜੇ ਮੀਟਿੰਗ ਨਹੀਂ ਤੇ ਅਸੀਂ ਆਪਣੇ ਪੱਧਰ ਤੇ ਮੀਟਿੰਗ ਬੁਲਾ ਸਕਦੇ ਹਾਂ। ਹੁਣ ਸਿੱਧੂ ਸਾਹਿਬ, ਇੱਥੇ shiromani akali dal ਜਿਹੜਾ ਕਿ ਇਸ ਸਮੇਂ ਇੱਕ ਮਜ਼ਬੂਤ ਖੇਤਰੀ ਪਾਰਟੀ ਸੀ, ਜਿਹੜੇ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਹਮੇਸ਼ਾ ਰਾਖੀ ਦੀ ਗੱਲ ਕਰਦਾ ਰਿਹਾ, ਹੁਣ ਉੱਥੇ ਪਾਰਟੀ ਦੇ ਵਿੱਚ ਜਿਹੜਾ ਪ੍ਰਧਾਨ ਦਾ ਉਸ ਨੂੰ ਆਪਣੀ ਪ੍ਰਧਾਨਗੀ ਬਚਾਉਣ ਦੀ ਪਈ ਹੈ। ਜਿਹੜੇ ਸਰਪ੍ਰਸਤ ਨੇ ਉਹ ਇਹ ਚਾਹੁੰਦੇ ਨੇ ਕਿ ਕਿਸੇ ਤਰੀਕੇ ਨਾਲ ਸਾਡੀ ਸਰਪ੍ਰਸਤੀ ਜਿਹੜੀ ਹੈ ਇਸ ਤਰੀਕੇ ਨਾਲ ਰਵੇ ਕਿ ਹਾਂ ਭਈ ਅਕਾਲੀ ਦਲ ਨੂੰ ਅਸੀਂ ਮਜ਼ਬੂਤ ਕਰ ਸਕੀਏ। ਜਦੋਂ ਕਿ ਇਸੇ ਤਰੀਕੇ ਨਾਲ ਦੋਵੇਂ ਧਿਰਾਂ ਜੇਕਰ ਇਸੇ ਤਰੀਕੇ ਨਾਲ ਚੱਲਦੀਆਂ ਰਹੀਆਂ, ਜਿਸ ਤਰੀਕੇ ਨਾਲ ਹੁਣ ਇੱਕ ਪਾਸੇ ਅਸਤੀਫਾ ਮੰਗ ਰਹੇ ਆ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣੀ ਕਦੇ ਵੀ ਇਸ ਮੁੱਦੇ ਤੇ ਗੰਭੀਰ ਹੀ ਨਹੀਂ ਹੋਏ, ਆਪਣੀਆਂ ਮੀਟਿੰਗਾਂ ਉਸੇ ਤਰੀਕੇ ਨਾਲ ਚੱਲ ਰਹੇ ਆ, ਤਾਂ ਸੁਭਾਵਿਕ ਹੈ ਸਿੱਧੂ ਸਾਹਿਬ ਆਉਂਦੇ ਦਿਨਾਂ 'ਚ shiromani akali dal ਦਾ ਜਿਹੜਾ ਵੱਡੇ ਪੱਧਰ ਤੇ ਜੇ ਨੁਕਸਾਨ ਜਿਹੜਾ ਹੋ ਸਕਦਾ, ਜਿਸ ਤਰੀਕੇ ਨਾਲ ਹੁਣ ਜਿਮਨੀ ਚੋਣਾਂ ਸਿਰ ਤੇ ਉੱਤੇ ਨੇ, 10 ਜੁਲਾਈ ਤੋਂ ਬਾਅਦ ਜਦੋਂ ਆ ਜਿਹੜੇ ਲੋਕ ਸਭਾ ਦੇ ਉਮੀਦਵਾਰ ਜਿੱਤੇ ਨੇ ਉਸ ਤੋਂ ਬਾਅਦ ਜਿਮਨੀ ਚੋਣਾਂ ਦਾ ਐਲਾਨ ਹੋ ਸਕਦਾ। ਸੁਖਬੀਰ ਸਿੰਘ ਬਾਦਲ ਹੋਣਾਂ ਸੰਬੰਧੀ ਜਿਸ ਤਰੀਕੇ ਨਾਲ ਤੁਸੀਂ ਕੱਲ੍ਹ ਗੱਲ ਕੀਤੀ ਸੀ, ਕਿਸੇ ਹਲਕੇ ਤੋਂ ਜਾਂ ਬਰਨਾਲਾ ਹਲਕੇ ਜਾਂ ਗਿੱਦੜਬਾਹਾ ਹਲਕੇ ਤੋਂ ਉਹ ਲੜ ਸਕਦੇ ਆ, ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਉਹਨਾਂ ਪਾਸੋਂ ਹੀ ਅਸਤੀਫਾ ਮੰਗਿਆ ਜਾ ਰਿਹਾ, ਤਾਂ ਕੀ ਪਾਰਟੀ ਉਹਨਾਂ ਦੇ ਮਗਰ ਖਲੋਵੇਗੀ? ਇਹ ਵੀ ਆਪਣੇ ਆਪ ਦੇ ਵਿੱਚ ਬੜਾ ਵੱਡਾ ਪ੍ਰਸ਼ਨ ਹੈਗਾ। ਸੋ ਇਹ ਸਮਾਂ ਜਿਸ ਤਰੀਕੇ ਨਾਲ sukhdev singh dhindsa ਉਹਨਾਂ ਨੇ ਅਸਤੀਫਾ ਮੰਗਿਆ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ ਹੁਣਾਂ ਨੇ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਦੀਆਂ ਨੀਤੀਆਂ ਨੂੰ ਰਡਾਰ ਤੇ ਲਿਆ ਕੇ ਉਸ ਦੀ ਆਲੋਚਨਾ ਕੀਤੀ ਆ, ਸੁਭਾਵਿਕ ਆ ਕਿ ਪਾਰਟੀ ਦੇ ਵਿੱਚ ਆਉਂਦਿਆਂ ਦਿਨਾਂ 'ਚ ਵੱਡੇ ਧਮਾਕੇ ਜਿਹੜੇ ਹੋ ਸਕਦੇ ਆ, ਕਿਉਂਕਿ ਹੁਣ ਤਾਂ ਨਾ ਵੱਡੇ ਪ੍ਰਕਾਸ਼ ਸਿੰਘ ਵੱਡੇ ਬਾਦਲ ਸਾਹਿਬ ਜੀਂਦੇ ਨੇ ਤੇ ਨਾ ਹੀ ਹੁਣ ਸੁਖਬੀਰ ਸਿੰਘ ਬਾਦਲ ਨੂੰ ਕੋਈ ਇਹੋ ਜਿਹੀ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਦਾ ਆਸਰਾ ਦਿਖਾਈ ਦੇ ਰਿਹਾ ਕਿ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਨਿਤਰੇ। ਜਿਹੜੇ ਉਹਨਾਂ ਦੇ ਨਾਲ ਹਨ ਉਹ ਸਾਰੇ ਉਹ ਲੀਡਰ ਨੇ ਜਿਹੜੇ ਨਵੇਂ ਨੇ। ਜਿਹੜੀ ਸੀਨੀਅਰ ਅਕਾਲੀ ਲੀਡਰਸ਼ਿਪ ਆ, ਉਹ ਸਪਸ਼ਟ ਰੂਪ ਦੇ ਵਿੱਚ ਬਗਾਵਤੀ ਸੁਰ ਜਿਹੜੇ ਅਪਣਾ ਰਹੇ ਆ। ਹੁਣ ਇਹ ਵੇਖਣਾ ਆ ਕਿ ਇਸ ਬਗਾਵਤ ਨੂੰ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਉੱਠ ਰਹੀ ਆ, ਉਸ ਨੂੰ ਕਿਸ ਤਰੀਕੇ ਨਾਲ ਦਬਾਉਣ ਵਿੱਚ ਉਹ ਸਫਲ ਹੁੰਦੇ ਆ ਜਾਂ ਫਿਰ ਉਹਨਾਂ ਕੋਲ ਅਸਤੀਫਾ ਲੈ ਲਿਆ ਜਾਂਦਾ ਆ। ਸਿੱਧੂ ਸਾਹਿਬ, ਹੁਣ ਤਾਂ ਇਹ ਵੇਖਣ ਵਾਲੀ ਸਥਿਤੀ ਹੈਗੀ ਆ ਜੀ।
ਚਲੋ, ਉਧਰ ਦੂਜੇ ਪਾਸੇ RSS ਵੀ ਵਰੀ ਹੈ ਪੂਰਾ ਮੋਦੀ ਸਾਹਿਬ ਦੇ ਉੱਪਰ ਇੱਕ ਤਰੀਕੇ ਨਾਲ ਸਿੱਧੇ ਤੌਰ ਤੇ। RSS ਔਰ ਮੋਦੀ ਸਾਹਿਬ ਦੇ ਰਿਸ਼ਤੇ ਜਿਹੜੇ ਆ ਉਹ ਇਹਨਾਂ ਚੋਣਾਂ ਤੋਂ ਪਹਿਲਾਂ ਹੀ ਜੱਗ ਜ਼ਾਹਿਰ ਹੋ ਗਏ ਸੀ ਔਰ ਇਹ ਵੀ ਕਨਸੋਆਂ ਸੀਗੀਆਂ ਕਿ RSS ਜਿਹੜੀ ਹੈ ਉਹ ਮੋਦੀ ਸਾਹਿਬ ਦੀ ਜਗ੍ਹਾ ਤੇ ਕੁਝ ਹੋਰ ਆਗੂਆਂ ਨੂੰ ਅੱਗੇ ਕਰਨਾ ਚਾਹੁੰਦੀ ਹੈ। ਔਰ ਹੁਣ ਚਲੋ ਮੋਦੀ ਸਾਹਿਬ ਹੁਣੀ ਜਿਹੜੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਗਿਆ ਔਰ ਜਿਸ ਤਰੀਕੇ ਦੀਆਂ RSS ਦੇ ਮੁਖੀ ਮੋਹਨ ਭਾਗਵਤ ਹੋਰਾਂ ਦੀਆਂ ਜਿਹੜੀਆਂ ਟਿੱਪਣੀਆਂ ਆਈਆਂ, ਖਾਸ ਕਰਕੇ ਮਣੀਪੁਰ ਨੂੰ ਲੈ ਕੇ, ਉਹ ਕਹਿੰਦੇ ਕਿ ਅੱਜ ਵੀ ਮਣੀਪੁਰ ਜਿਹੜਾ ਇੱਕ ਸਾਲ ਬਾਅਦ ਵੀ ਸ਼ਾਂਤੀ ਦੀ ਉਡੀਕ ਦੇ ਵਿੱਚ ਆ, ਹਲੇ ਵੀ ਉੱਥੇ ਇਹ ਗੱਲਾਂ ਨਹੀਂ ਹੋਈਆਂ। ਮਤਲਬ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ ਔਰ ਝੂਠੀਆਂ ਜਿਹੜੀਆਂ ਉਹ ਉਹਨਾਂ ਨੇ ਇਹ ਵੀ ਗੱਲਾਂ ਕਹੀਆਂ ਕਿ ਝੂਠੀਆਂ ਲੋਕਾਂ ਨੂੰ ਜਿਹੜੀਆਂ ਰਿਉੜੀਆਂ ਜਿਹੜੀਆਂ ਉਹ ਵੀ ਜਿਹੜੀਆਂ ਗਲਤ ਨੇ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਕਹੀਆਂ ਨੇ। ਔਰ ਇਹ ਵੀ ਗੱਲਾਂ ਉਹਨਾਂ ਨੇ ਕਹੀਆਂ ਕਿ ਤੁਹਾਡਾ ਜਿਹੜਾ ਪਾਲਿਸੀਆਂ ਦਾ ਵਿਰੋਧ ਕਰਨ ਵਾਲੇ ਲੋਕਾਂ ਨੂੰ ਵਿਰੋਧੀ ਕਹਿਣਾ ਬੰਦ ਕਰੋ, ਪ੍ਰਤੀਪਕਸ਼ ਏਦਾਂ ਦੇ ਕੋਈ ਸ਼ਬਦ ਜਿਹੜੇ ਉਹਨਾਂ ਨੇ ਵਰਤੇ। ਉਹ ਕਹਿੰਦੇ ਕਿ ਵਿਰੋਧੀ ਕਹਿਣਾ ਬੰਦ ਕਰੋ, ਜਿਹੜੇ ਤੁਹਾਡੇ ਤੇ ਟਿੱਪਣੀਆਂ ਕਰਦਾ ਉਹਨੂੰ ਸਕਾਰਾਤਮਕ ਤਰੀਕੇ ਦੇ ਨਾਲ ਲੈਣਾ ਚਾਹੀਦਾ ਹੈ। ਔਰ ਕਿਵੇਂ ਦੇਖਦੇ ਹੋ ਕਿ ਮੋਦੀ ਸਾਹਿਬ ਹੋਰਾਂ ਨੂੰ ਅਸਿੱਧੇ ਤੌਰ ਤੇ ਟਾਰਗੇਟ ਕਰਨ ਦੀ ਇੱਕ ਤਰੀਕੇ ਨਾਲ ਕੋਸ਼ਿਸ਼ RSS ਦੀ?
ਸਿੱਧੂ ਸਾਹਿਬ, ਕੋਸ਼ਿਸ਼ ਨਹੀਂ ਕਿਹਾ ਜਾ ਸਕਦਾ, RSS ਨੇ ਸਿੱਧੇ ਤਰੀਕੇ ਨਾਲ ਹੀ ਮੋਦੀ ਸਾਹਿਬ ਨੂੰ ਰਡਾਰ ਤੇ ਜਿਹੜਾ ਉਹ ਲੈ ਲਿਆ। ਮੋਹਨ ਭਾਗਵਤ ਦਾ ਜਿਹੜਾ ਸਿੱਧੂ ਸਾਹਿਬ ਬਿਆਨ ਆਇਆ, ਆਪਣੇ ਆਪ ਦੇ ਵਿੱਚ ਬੜਾ ਮਹੱਤਵਪੂਰਨ ਬਿਆਨ ਆ। ਗੱਲ ਤਾਂ ਉਹਨਾਂ ਨੇ ਮਣੀਪੁਰ ਦੀ ਕੀਤੀ ਹੈ। ਮਣੀਪੁਰ ਦੇ ਵਿੱਚ ਉਹਨਾਂ ਨੇ ਕਿਹਾ ਪਿਛਲੇ 10 ਸਾਲਾਂ ਦੇ ਵਿੱਚ ਮਾਹੌਲ ਸ਼ਾਂਤ ਸੀ, ਪਰ ਇੱਕ ਸਾਲ ਦੇ ਵਿੱਚ ਇਸ ਵੇਲੇ ਅੱਗ ਜਿਹੜੀ ਲੱਗੀ ਆ ਉੱਥੇ ਸ਼ਾਂਤ ਨਹੀਂ, ਹਥਿਆਰ ਜਿਹੜੇ ਲੋਕਾਂ ਨੇ ਰੱਖੇ ਨੇ। ਤੇ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਚੋਣ ਬਿਆਨਬਾਜ਼ੀ ਤੋਂ ਜਿਹੜਾ ਬਚ ਕੇ ਰਾਸ਼ਟਰ ਹਿੱਤ ਵਾਸਤੇ ਕੰਮ ਕਰਨਾ ਚਾਹੀਦਾ। ਬਾਕੀ ਜਿਹੜੀ ਇਸ ਤੇ ਉਹ ਬਿਆਨ ਜਿਹੜਾ ਤੁਸੀਂ ਪੜ੍ਹਿਆ, ਹੁਣ ਮੋਹਨ ਭਾਗਵਤ ਦਾ ਇਸ ਸਮੇਂ ਦੇ ਵਿੱਚ ਇਹ ਬਿਆਨ ਆਉਣਾ, ਉਦੋਂ ਕਿ ਜਦੋਂ Narendra Modi ਹੁਣੀ ਤੀਸਰੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਨੇ ਤੇ ਉਸੇ ਦੂਸਰੇ ਦਿਨ ਹੀ ਮੋਹਨ ਭਾਗਵਤ ਦਾ ਆਪਣੇ ਆਪ ਦੇ ਇਹ ਬਿਆਨ ਆ ਜਾਂਦਾ RSS ਦਾ। ਸਿੱਧੂ ਸਾਹਿਬ, ਇਸ ਦਾ ਸਾਫ਼ ਅਰਥ ਇਹ ਆ ਕਿ ਜਿਹੜੀ RSS ਆ ਇਸ ਵੇਲੇ Narendra Modi ਦੇ ਹੱਕ ਦੇ ਵਿੱਚ ਪੂਰਨ ਤੌਰ ਤੇ ਚੱਲਣ ਦੇ ਵਿੱਚ ਦਿਖਾਈ ਜਿਹੜੀ ਆ ਉਹ ਨਹੀਂ ਦੇ ਰਹੀ, ਉਸ ਦੇ ਹੱਕ ਵਿੱਚ ਨਹੀਂ ਹੈਗੀ, ਸਪਸ਼ਟ ਰੂਪ ਦੇ ਵਿੱਚ ਇਹ ਨਜ਼ਰੀ ਆਉਂਦਾ।
ਪਤਾ ਲੱਗਾ ਸੀ ਸੂਤਰਾਂ ਤੋਂ ਜੋ ਜਾਣਕਾਰੀ ਮਿਲੀ ਸੀ ਕਿ ਇਸ ਵੇਲੇ ਚੋਣਾਂ ਤੋਂ ਪਹਿਲਾਂ ਜਿਸ ਤਰੀਕੇ ਦੀ ਬੀਜੇਪੀ ਦੀ ਸਥਿਤੀ ਸੀ, ਇਸ ਗੱਲ ਨੂੰ ਪੂਰਨ ਤੌਰ ਤੇ RSS ਭਾਂਪ ਚੁੱਕੀ ਸੀ ਕਿ ਹੁਣ ਬੀਜੇਪੀ ਦਾ ਉਹ ਜਾਦੂ ਨਹੀਂ ਜਾਂ ਮੋਦੀ ਦਾ ਚਿਹਰਾ ਜਿਹੜਾ ਇਸ ਵੇਲੇ ਕੁਝ ਵੀ ਉਹੋ ਜਿਹਾ ਚਮਤਕਾਰ ਨਹੀਂ ਕਰ ਸਕਦਾ ਜਿਹੜਾ 14 ਤੇ 19 ਚ ਕੀਤਾ। ਇਸ ਕਰਕੇ RSS ਕੁਝ ਹੋਰ ਨਾਵਾਂ ਤੇ ਜਿਹੜਾ ਦਾਅ ਖੇਡਣ ਦੇ ਮੂਡ ਦੇ ਵਿੱਚ ਸੀ, ਪਰ ਮੋਦੀ ਸਾਹਿਬ ਨੇ ਇਸ ਗੱਲ ਨੂੰ ਮੰਨਿਆ ਨਹੀਂ। ਜਦੋਂ ਨਤੀਜੇ ਆ ਗਏ ਤੇ ਉਹ ਭਾਰਤੀ ਜਨਤਾ ਪਾਰਟੀ ਜਿਹੜੀ ਕਦੇ 300 ਸੀਟਾਂ ਲੈ ਜੇ, ਕਦੀ ਕਦੀ 303 ਲੈ ਜਾਂਦੀ, ਜਦੋਂ 240 ਸੀਟਾਂ ਤੇ ਅਟਕ ਗਈ ਤਾਂ ਉਸ ਵਕਤ ਕਹਿੰਦੇ ਕਿ RSS ਨੇ ਪੂਰਨ ਤੌਰ ਤੇ ਤਿਆਰੀ ਕਰ ਲਈ ਗਈ ਸੀ ਕਿ ਜਦੋਂ ਭਾਜਪਾ ਦੇ ਸੰਸਦੀ ਦਲ ਦੀ ਮੀਟਿੰਗ ਹੋਵੇਗੀ, ਉਸ ਵਕਤ ਕਿਸੇ ਹੋਰ ਬੰਦੇ ਦਾ ਨਾਮ ਜਿਹੜਾ ਆ ਉਹ ਅੱਗੇ ਲਿਆਂਦਾ ਜਾਵੇਗਾ ਤਾਂ ਉਸ ਨੂੰ ਸੰਸਦੀ ਦਲ ਦਾ ਨੇਤਾ ਚੁਣਿਆ ਜਾਵੇਗਾ, Narendra Modi ਨੂੰ ਨਹੀਂ, ਜੋ ਸੂਤਰ ਤੋਂ ਜਾਣਕਾਰੀ ਸਾਡੇ ਤੱਕ ਪਹੁੰਚੀ ਆ। ਪਰ ਕਹਿੰਦੇ ਨੇ ਕਿ ਇਸ ਗੱਲ ਦੀ ਵੀ ਜਾਣਕਾਰੀ ਜਿਹੜੀ ਆ ਭਾਰਤੀ ਰਾਜਨੀਤੀ ਦੇ ਚਾਣਕਿਆ ਅਮਿਤ ਸ਼ਾਹ ਤੇ ਦੂਜੇ ਪਾਸੇ Narendra Modi ਹੁਣਾਂ ਨੂੰ ਪਹੁੰਚ ਗਈ। ਤੇ ਐਰਕਾਂ ਪਹਿਲੀ ਵਾਰ ਇਤਿਹਾਸ ਵਿੱਚ ਭਾਰਤੀ ਲੋਕਤੰਤਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਭਾਜਪਾ ਨੇ ਸੰਸਦੀ ਦਲ ਦੀ ਮੀਟਿੰਗ ਕਰਨ ਤੋਂ ਬਿਨਾਂ ਹੀ ਨੈਸ਼ਨਲ ਗੱਠਜੋੜ ਜਿਹੜਾ NDA ਸੀ ਆਪਣੇ ਸਹਿਯੋਗੀ ਦਲਾਂ ਦੀ ਮੀਟਿੰਗ ਬੁਲਾ ਲਈ ਤੇ ਉਹਦੇ ਵਿੱਚ Narendra Modi ਨੂੰ ਜਿਹੜਾ ਆ ਉਹ ਨੇਤਾ ਚੁਣ ਲਿਆ ਗਿਆ। ਕਹਿੰਦੇ ਜਿਹੜੀ ਇਹ ਚੀਜ਼ ਆ ਕਿ RSS ਦੇ ਨਿਯਮਾਂ ਨੂੰ ਜਾਂ RSS ਦੀ ਸਲਾਹ ਨੂੰ ਦਰਕਨਾਰ ਕਰਦੇ ਹੋਇਆਂ ਜਿਹੜਾ ਮੋਦੀ ਸਾਹਿਬ ਵੱਲੋਂ ਇਹ ਯਤਨ ਕੀਤਾ ਗਿਆ, ਆਪਣੇ ਆਪ ਨੂੰ ਨੇਤਾ ਚੁਣ ਕੇ ਸਹੁੰ ਚੁੱਕ ਲਈ ਗਈ ਆ, ਕਹਿੰਦੇ ਕਿ ਇਹ ਚੀਜ਼ ਜਿਹੜੀ ਆ ਇਹ ਮੋਹਨ ਭਾਗਵਤ ਹੁਣਾਂ ਨੂੰ ਪਸੰਦ ਜਿਹੜੀ ਬਿਲਕੁਲ ਨਹੀਂ ਆਈ ਤੇ ਉਹਨਾਂ ਦਾ ਗੁੱਸਾ ਜਿਹੜਾ ਉਹ ਇਸ ਬਿਆਨ ਦੇ ਰੂਪ ਦੇ ਵਿੱਚ ਸਾਹਮਣੇ ਆਇਆ। ਹੁਣ ਸਿੱਧੂ ਸਾਹਿਬ, ਕਹਿਣ ਵਾਲੇ ਲੋਕ ਇਹ ਗੱਲ ਕਹਿੰਦੇ ਆ ਕਿ ਅਗਰ RSS ਚਾਹਵੇ ਤਾਂ 100 ਮੋਦੀ ਉਹ ਪੈਦਾ ਕਰ ਸਕਦੀ ਆ, ਜਦੋਂ ਕਿ ਇੱਕ ਮੋਦੀ 100 ਮੋਦੀ ਇੱਕ RSS ਪੈਦਾ ਨਹੀਂ ਕਰ ਸਕਦਾ। ਹੁਣ ਇਹ ਜਿਹੜਾ ਬਿਆਨ ਆਪਣੇ ਆਪ ਦੇ ਵਿੱਚ ਆਉਣਾ, ਸਰਕਾਰ ਦੀਆਂ ਨੀਤੀਆਂ ਦੀ ਜਿਸ ਤਰੀਕੇ ਨਾਲ ਉਹਨਾਂ ਨੇ ਆਲੋਚਨਾ ਕੀਤੀ ਆ, ਔਰ ਪਹਿਲੀ ਵਾਰ ਆ 10 ਸਾਲਾਂ ਦੇ ਵਿੱਚ, ਔਰ ਉਹ ਵੀ ਉਸ ਸਮੇਂ ਕਿ ਜਦੋਂ ਪ੍ਰਧਾਨ ਮੰਤਰੀ ਤੀਜੀ ਵਾਰ ਸਹੁੰ ਚੁੱਕ ਰਹੇ ਤੇ ਉਸ ਤੋਂ ਅਗਲੇ ਦਿਨ ਹੀ ਇਹ ਬਿਆਨ ਆ ਜਾਂਦਾ। ਸਿੱਧੂ ਸਾਹਿਬ, ਸਾਫ਼ ਜ਼ਾਹਿਰ ਆ ਕਿ ਅਗਲੇ ਦਿਨ ਜਿਹੜੇ ਨੇ Narendra Modi ਹੋਣਾਂ ਵਾਸਤੇ ਜਿਹੜੇ ਨੇ ਔਖੇ ਹੋ ਸਕਦੇ ਆ। ਔਖੇ ਇਸ ਪੱਧਰ ਤੋਂ, ਇੱਕ ਤਾਂ RSS ਨਾਰਾਜ਼ ਹੋ ਗਈ, ਦੂਜੇ ਪਾਸੇ ਜਿਹੜੇ ਸਹਿਯੋਗੀ ਦਲ ਨੇ ਉਹ ਵੀ ਆਪਣੀ ਪਸੰਦ ਤੇ ਨਾਪਸੰਦਗੀ ਕਾਰਨ ਰੋਜ਼ ਜਿਹੜੇ ਉਹਨਾਂ ਨੇ ਸ਼ਿਕਵੇ ਸ਼ਿਕਾਇਤ ਜਿਹੜੇ ਕਰਨੇ ਸ਼ੁਰੂ ਕਰ ਦਿੱਤੇ ਆ। ਕੱਲ੍ਹ ਅਸੀਂ NCP ਜਿਹੜਾ ਸੀ ਅਜੀਤ ਪਵਾਰ ਵਾਲੀ ਪਾਰਟੀ ਦੀ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਕਿ ਪ੍ਰਫੁੱਲ ਪਟੇਲ ਨੂੰ ਜਿਹੜਾ ਹੈਗਾ ਸੀ ਕੈਬਨਿਟ ਦਾ ਮੰਤਰੀ ਦੋ, ਕੈਬਨਿਟ ਦਾ ਅਹੁਦਾ ਦਿੱਤਾ ਜਾਵੇ, ਅਸੀਂ ਦੂਜਾ ਰਾਜ ਮੰਤਰੀ ਦਾ ਅਹੁਦਾ ਨਹੀਂ ਲੈਣਾ, ਅਸੀਂ ਇੰਤਜ਼ਾਰ ਕਰ ਲਵਾਂਗੇ। ਹੁਣ ਇਹ ਪਤਾ ਲੱਗਾ ਕਿ ਏਕਨਾਥ ਸ਼ਿੰਦੇ ਜਿਹੜੀ ਸ਼ਿਵ ਸੈਨਾ ਹੈਗੀ ਆ, ਉਸਨੇ ਵੀ ਆਪਣੀ ਨਾਰਾਜ਼ਗੀ ਜਿਹੜੀ ਜ਼ਾਹਿਰ ਕੀਤੀ ਆ, ਉਹਨਾਂ ਨੇ ਵੀ ਦੋ ਮੰਤਰੀ ਜਿਹੜੇ ਨੇ ਬਣਾਉਣ ਦੀ ਜਿਹੜੀ ਮੰਗ ਜਿਹੜੀ ਕੀਤੀ ਹੈ ਤੇ ਸਾਫ਼ ਤੌਰ ਤੇ ਕਹਿਤਾ ਕਿ ਇਸ ਤੋਂ ਬਿਨਾਂ ਚੱਲੇਗਾ ਨਹੀਂ। ਹੁਣ ਅਜਿਹੀਆਂ ਸਥਿਤੀਆਂ ਦੇ ਵਿੱਚ ਜਦੋਂ ਬੀਜੇਪੀ ਦੀ ਜਿਹੜੀ ਮੇਨ ਪਾਰਟੀ ਹੈ, ਰੀੜ੍ਹ ਦੀ ਹੱਡੀ RSS ਦਾ ਮੁਖੀ ਨਾਰਾਜ਼ ਹੋ ਜਾਂਦਾ Narendra Modi ਹੁਣਾਂ ਨਾਲ, ਦੂਜੇ ਪਾਸੇ ਜਿਹੜੇ ਘਟਕ ਦਲ ਨੇ ਉਹ ਸਹਿਯੋਗੀ ਦਲ ਨੇ ਉਹ Narendra Modi ਤੇ ਜੇਕਰ ਦਬਾਅ ਪਾਉਂਦੇ ਆ, ਤਾਂ ਫਿਰ ਉਸ ਸਥਿਤੀ ਦੇ ਵਿੱਚ ਸੁਭਾਵਿਕ ਆ ਕਿ ਜ਼ਿਆਦਾ ਚਿਰ Narendra Modi ਵਾਸਤੇ ਚੱਲਣਾ ਜਿਹੜਾ ਉਹ ਐਡਾ ਸੌਖਾ ਨਹੀਂ ਹੈ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਉਹ ਚੱਲਦੇ ਰਹੇ ਆ।
ਦੇਖਣਾ ਹੁਣ ਇਹ ਹੋਵੇਗਾ ਕਿ ਆਪਣੀ ਸਥਿਤੀ ਨੂੰ ਕਿਸ ਤਰੀਕੇ ਨਾਲ ਸੁਧਾਰਦੇ ਜਾਂ ਕਿਸ ਤਰੀਕੇ ਨਾਲ ਨਹੀਂ ਸੁਧਾਰਦੇ। ਪਰ ਹਾਂ, RSS ਜਿਹੜੀ ਲੌਬੀ ਆ, ਉਹ ਖਾਸ ਤੌਰ ਤੇ ਜਿਹੜੇ ਚੀਫ ਨੇ ਇਸ ਗੱਲੋਂ ਨਾਰਾਜ਼ ਨੇ ਪੂਰਨ ਤੌਰ ਤੇ ਕਿ ਕਿਸ ਤਰੀਕੇ ਨਾਲ ਭਾਜਪਾ ਨੇ ਉਹਨਾਂ ਨੂੰ ਪਿੱਛੇ ਛੱਡਦਿਆਂ ਹੋਇਆਂ ਆਪਣੇ ਹੀ ਪੱਧਰ ਤੇ ਇਹ ਜਿਹੜਾ ਫੈਸਲਾ ਜਿਹੜਾ ਕਰ ਲਿਆ ਆ। ਹੁਣ ਅਗਲੇ ਦਿਨਾਂ 'ਚ ਇਹ ਪਤਾ ਲੱਗੇਗਾ ਕਿ RSS ਕਿਸ ਤਰੀਕੇ ਨਾਲ ਲੀਡਰਸ਼ਿਪ, ਜਿਹੜੀ ਮੌਜੂਦਾ ਲੀਡਰਸ਼ਿਪ ਆ, ਇਹਦੇ ਸੰਬੰਧੀ ਆਪਣਾ ਕਿਹੋ ਜਿਹਾ ਸਕਾਰਾਤਮਕ ਰੁਖ ਅਪਣਾਉਂਦੀ ਆ ਜਾਂ ਨਕਾਰਾਤਮਕ ਰੁਖ। ਪਰ ਫਿਲਹਾਲ ਜਿਹੜਾ ਆ RSS ਨੇ ਇਹ ਦੱਸ ਦਿੱਤਾ ਆ ਕਿ ਭਾਰਤੀ ਜਨਤਾ ਪਾਰਟੀ ਔਰ RSS ਦੇ ਵਿੱਚ ਇਸ ਵੇਲੇ ਖਾਸ ਤੌਰ ਤੇ BJP ਦੀ ਜਿਹੜੀ ਮੌਜੂਦਾ ਲੀਡਰਸ਼ਿਪ ਆ, ਉਹਦੇ ਵਿਚਕਾਰ ਕੋਈ ਸਭ ਕੁਝ ਠੀਕ ਜਿਹੜਾ ਉਹ ਨਹੀਂ ਹੈਗਾ ਜੀ।
ਦੂਜੇ ਪਾਸੇ ਅਣਖੀ ਸਾਹਿਬ, ਮੋਦੀ ਸਾਹਿਬ ਦੇ ਜੇ ਗੱਲ ਕਰੀਏ ਖਿਲਾਫ ਇੱਕ ਗੱਲ ਇਹ ਵੀ ਜਾ ਰਹੀ ਹੈ ਕਿ ਮੰਤਰੀ ਮੰਡਲ ਦੇ ਵਿੱਚ ਕੈਬਨਿਟ ਮੰਤਰੀ ਦਾ ਅਹੁਦਾ ਨਾ ਮਿਲਣ ਤੋਂ ਪਹਿਲਾਂ ਜਿਹੜੇ ਅਜੀਤ ਪਵਾਰ ਜਿਹੜੇ ਨਾਰਾਜ਼ ਹੋਏ, ਤੇ ਹੁਣ ਪਤਾ ਲੱਗਿਆ ਕਿ ਸ਼ਿਵ ਸੈਨਾ ਵੀ ਨਾਰਾਜ਼ ਨਜ਼ਰ ਆ ਰਹੀ ਹੈ। ਤੇ ਇਹ ਜੇ ਨਾਰਾਜ਼ਗੀਆਂ ਵੱਧ ਗਈਆਂ, ਤਰੇੜਾਂ ਵੱਧ ਗਈਆਂ, ਤਾਂ ਫਿਰ ਕਿਵੇਂ ਚੱਲਣਗੇ ਮੋਦੀ ਸਾਹਿਬ? ਔਰ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇਹਨਾਂ ਦੀਆਂ ਨਾਰਾਜ਼ਗੀਆਂ ਤੋਂ ਬਾਅਦ ਕੁਝ ਹੋਰ ਵੀ ਨਾਰਾਜ਼ਗੀਆਂ ਪੈਦਾ ਹੋ ਸਕਦੀਆਂ। ਦੂਜੇ ਪਾਸੇ ਆਪਣੇ ਵੀ ਜਿਵੇਂ RSS ਦੀ ਆਪਾਂ ਗੱਲ ਕਰੀਏ, ਉਹ ਵੀ ਲੱਗੇ ਹੋਏ ਆ, ਫਿਰ ਮੋਦੀ ਸਾਹਿਬ ਦਾ ਲੰਬਾ ਟਿਕਣਾ ਔਖਾ।
ਸਿੱਧੂ ਸਾਹਿਬ, ਉਹ ਤਾਂ ਲੱਗ ਹੀ ਰਿਹਾ, ਉਹ ਤਾਂ ਉਸ ਦਿਨ ਹੀ ਲੱਗਣਾ ਸ਼ੁਰੂ ਹੋ ਗਿਆ ਸੀ ਜਿਸ ਦਿਨ 240 ਜਿਹੜੇ ਆਏ ਸੀ ਤੇ ਦੋਨੇ ਦੋ ਖਾਸ ਵਿਸਾਖੀਆਂ, ਇੱਕ ਪਾਸੇ ਚੰਦਰ ਬਾਬੂ ਨਾਇਡੂ ਤੇ ਦੂਜੇ ਪਾਸੇ ਨਤੀਸ਼ ਕੁਮਾਰ ਹੋਣੀ ਆ ਗਏ। ਤੇ ਇਹਨਾਂ ਖਾਸ ਤੌਰ ਤੇ ਨਤੀਸ਼ ਕੁਮਾਰ ਹੋਣਾਂ ਦਾ ਜਿਹੜਾ ਇਤਿਹਾਸ ਆ ਉਹ ਦੱਸਦਾ ਰਿਹਾ ਆ ਕਿ ਪਤਾ ਨਹੀਂ ਲੱਗਦਾ ਹੁੰਦਾ ਕਿ ਉਹਨਾਂ ਨੇ ਕਿਹੜੇ ਵੇਲੇ ਜਿਹੜੀ ਪਲਟੀ ਮਾਰ ਕੇ ਦੂਜੇ ਪਾਸੇ ਉਹਨਾਂ ਨੇ ਹੋ ਜਾਣਾ। ਤਾਂ ਮੁੱਖ ਮੰਤਰੀ ਸਾਹਿਬ ਤਾਂ ਚਲੋ ਇਸ ਗੱਲ ਨੂੰ ਮਾਫ ਕਰਦਾ, ਪ੍ਰਧਾਨ ਮੰਤਰੀ ਸਾਹਿਬ ਤਾਂ ਉਹਨਾਂ ਨੇ ਇਤਿਹਾਸ ਰਚਤਾ ਕਿ ਹਾਂ ਭਈ ਤੀਸਰੀ ਵਾਰ ਉਹ ਪ੍ਰਧਾਨ ਮੰਤਰੀ ਬਣੇ ਨੇ ਇੱਕ ਭਾਰਤੀ ਜਨਤਾ ਪਾਰਟੀ ਜਿਹੜੇ ਪੰਡਿਤ ਜਵਾਹਰ ਲਾਲ ਨਹਿਰੂ ਤੋਂ ਬਾਅਦ ਸ਼ਾਇਦ ਉਹਨਾਂ ਨੇ ਉਸ ਇਤਿਹਾਸ ਨੂੰ ਨਵੀਂ ਅਧਿਆਇ ਜਿਹੜਾ ਲਿਖਣਾ ਸੀ ਉਹਦੇ ਵਿੱਚ ਤਾਂ ਉਹ ਸਫਲ ਹੋ ਗਏ। ਪਰ ਇਸ ਅਧਿਆਇ ਨੂੰ ਕਿੱਥੋਂ ਤੱਕ ਉਹ ਪਹੁੰਚਾ ਸਕਦੇ ਆ, ਕਿੱਥੋਂ ਤੱਕ ਸੋਨ ਸੁਨਹਿਰੀ ਅੱਖਰਾਂ ਦੇ ਵਿੱਚ ਆਪਣੇ ਕਾਰਜਕਾਲ ਤੀਜੇ ਨੂੰ ਦਰਜ ਕਰ ਸਕਦੇ ਆ, ਇਹ ਸਿੱਧੂ ਸਾਹਿਬ ਹੁਣ ਪ੍ਰਧਾਨ ਮੰਤਰੀ Narendra Modi ਤੇ ਨਿਰਭਰ ਨਹੀਂ ਕਰਦਾ, ਬਲਕਿ ਉਹਨਾਂ ਦੇ ਸਹਿਯੋਗੀ ਦਲਾਂ ਤੇ ਤੇ ਉਹਨਾਂ ਦੇ ਹੋਰ RSS ਤੇ ਨਿਰਭਰ ਕਰਦਾ ਕਿ ਉਹਨਾਂ ਨੂੰ ਕਿੰਨੀ ਦੇਰ ਤੱਕ ਉਹਨਾਂ ਨੇ ਚੱਲਣ ਦੇਣਾ ਆ ਜਾਂ ਕਿੰਨੀ ਦੇਰ ਚੱਲਣ ਨਹੀਂ ਦੇਣਾ। ਅਜੇ ਤਾਂ ਛੋਟੇ-ਛੋਟੇ ਦਲ ਜਿਹੜੇ ਨੇ, ਜਿਸ ਤਰੀਕੇ ਨਾਲ ਏਕਨਾਥ ਸ਼ਿੰਦੇ ਦੀ ਆਪਾਂ ਗੱਲ ਕੀਤੀ ਹੈ ਕਿ ਉਹ ਹੁਣ ਇਸ ਗੱਲ ਨੂੰ ਨਾਰਾਜ਼ ਹੋ ਗਿਆ ਕਿ ਸਾਨੂੰ ਦੋ ਜਿਹੜੇ ਮੰਤਰੀਸ਼ਿਪ ਜਿਹੜੇ ਚਾਹੀਦੇ ਨੇ, ਤਾਂ ਜੇਕਰ ਇਹੋ ਜਿਹੇ ਛੋਟੇ-ਛੋਟੇ ਦਲ ਆਪਣਾ ਪ੍ਰੈਸ਼ਰ ਜਿਹੜਾ ਆ, ਦਬਾਅ ਜਿਹੜਾ ਉਹ ਬਣਾਉਣਗੇ, ਤਾਂ ਅਜੇ ਤਾਂ ਫਿਰ ਵੱਡੇ ਜਿਹੜੇ ਦਲ ਨੇ ਜਿਨ੍ਹਾਂ ਤੇ ਪੂਰਨ ਤੌਰ ਤੇ BJP ਦੀ ਮੌਜੂਦਾ ਸਰਕਾਰ ਜਿਹੜੀ ਟਿਕੀ ਆ, ਕੱਲ੍ਹ ਨੂੰ ਕੀ ਪਤਾ ਉਹਨਾਂ ਦਾ ਰੁਖ ਕਿਹੋ ਜਿਹਾ ਹੁੰਦਾ। ਮੈਂ ਤਾਂ ਫਿਰ ਇਹੋ ਗੱਲ ਕਹਿ ਰਿਹਾ ਕਿ ਮੋਦੀ ਸਾਹਿਬ ਨੇ ਇਤਿਹਾਸ ਤਾਂ ਜ਼ਰੂਰ ਰਚ ਦਿੱਤਾ ਪੰਡਿਤ ਜਵਾਹਰ ਲਾਲ ਨਹਿਰੂ ਤੋਂ ਬਾਅਦ ਕਿ ਤੀਜੀ ਵਾਰ ਉਹਨਾਂ ਨੇ ਮੁੱਖ ਪ੍ਰਧਾਨ ਮੰਤਰੀ ਦੀ ਜਿਹੜੀ ਸਹੁੰ ਚੁੱਕ ਲਈ ਹੈ, ਪਰ ਕੀ ਉਹ ਆਪਣਾ ਤੀਜਾ ਕਾਰਜਕਾਲ ਪੂਰਾ ਕਰ ਪਾਉਣਗੇ? ਸਭ ਤੋਂ ਵੱਡਾ ਤਾਂ ਸਿੱਧੂ ਸਾਹਿਬ ਪ੍ਰਸ਼ਨ ਇਹ ਆ, ਕਿਉਂਕਿ ਇੱਕ ਪਾਸੇ RSS ਦੀ ਨਾਰਾਜ਼ਗੀ, ਦੂਸਰੇ ਬੰਨੇ ਸਹਿਯੋਗੀ ਦਲਾਂ ਦਾ ਦਬਾਅ ਤੇ ਤੀਸਰੇ ਬੰਨੇ ਕਮਜ਼ੋਰ ਹੁੰਦੀ ਜਾ ਰਹੀ ਲੀਡਰਸ਼ਿਪ ਜਿਹੜੀ ਹੈ, ਸਿੱਧੂ ਸਾਹਿਬ ਇਹਨਾਂ ਸਵਾਲਾਂ ਦੇ ਘੇਰਿਆਂ ਦੇ ਵਿੱਚ ਲੱਗਦਾ ਨਹੀਂ ਹੈ। ਬਾਕੀ ਰਾਜਨੀਤੀ ਦੇ ਵਿੱਚ ਭਵਿੱਖਬਾਣੀ ਕਰਨਾ ਕੋਈ ਸੰਭਵ ਹੁੰਦਾ ਨਹੀਂ, ਪਰ ਲੱਗਦਾ ਨਹੀਂ ਹੈ ਕਿ ਮੋਦੀ ਸਾਹਿਬ ਜਿਹੜਾ ਆਪਣਾ ਕਾਰਜਕਾਲ ਇਹ ਪੂਰਾ ਪੂਰਾ ਕਰ ਸਕਣਗੇ। ਇਹ ਸਿੱਧੂ ਸਾਹਿਬ ਔਖਾ ਲੱਗ ਰਿਹਾ। ਬਾਕੀ ਦੇਖੋ ਸਮੇਂ ਦੇ ਸਮੇਂ ਦੇ ਵਿੱਚ ਕੀ ਭਵਿੱਖ, ਕੀ ਗਰਭ ਦੇ ਵਿੱਚ ਕੀ ਲੁਕਿਆ, ਇਹਦੇ ਸੰਬੰਧੀ ਤਾਂ ਚਲੋ ਕੋਈ ਵੀ ਨਹੀਂ ਕਹਿ ਸਕਦਾ, ਪਰ ਜਿਹੜੀਆਂ ਸਥਿਤੀਆਂ ਨੇ, ਸਥਿਤੀਆਂ ਸਿੱਧੂ ਸਾਹਿਬ ਇਸ ਵੇਲੇ Narendra Modi ਹੋਣਾਂ ਦੇ ਹੱਕ ਦੇ ਵਿੱਚ ਦਿਖਾਈ ਜਿਹੜੀਆਂ ਨਹੀਂ ਦਿੰਦੀਆਂ ਜੀ।
ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।